ਆ ਗਈ, ਉਹ ਆ ਗਈ, ਮੈਨੂੰ ਬਚਾ ਲਓ, ਕੋਈ ਬਚਾ ਲਓ ਮੈਨੂੰ। ਆਖ ਕੇ ਗੁਲਜ਼ਾਰੀ ਬੁਰੀ ਤਰ੍ਹਾਂ ਕੰਬਣ ਲੱਗਾ। ਰੌਲਾ ਸੁਣ ਕੇ ਆਂਢ-ਗੁਆਂਢ ਦੇ ਲੋਕ ਤਮਾਸ਼ਬੀਨ ਬਣ ਕੇ ਇਕੱਠੇ ਹੋ ਗਏ ਸਨ। ਉਸਦੇ ਡੇਲੇ ਬਾਹਰ ਨਿਕਲ ਆਏ ਸਨ ਤੇ ਪੂਰਾ ਸਰੀਰ ਪਸੀਨੇ ਨਾਲ ਤਰਬਤਰ ਹੋ ਗਿਆ ਸੀ। ਉਸ ਦੀ ਜ਼ੁਬਾਨ ਥਥਲਾਉਣ ਲੱਗੀ ਸੀ। ਗੁਲਜ਼ਾਰੀ ਦੀ ਮਾਂ ਨੇ ਉਸ ਨੂੰ ਕਲਾਵੇ ਵਿੱਚ ਲੈ ਕੇ ਬੁਰਾ-ਭਲਾ ਬੋਲਣਾ ਸ਼ੁਰੂ ਕਰ ਦਿੱਤਾ। "ਜਾਰਾਂ ਨੂੰ ਖਾਣੀ, ਬਦਚਲਣ ਅਣਵਿਆਹੀ ਮਾਂ ਬਣ ਕੇ ਉਦਲ ਗਈ। ਚੁੜੇਲ ਨੂੰ ਮੇਰਾ ਪੁੱਤ ਹੀ ਮਿਲਿਆ ਸੀ ਚਿੰਬੜਨ ਨੂੰ।" ਗੁਲਜ਼ਾਰੀ ਬੇਹੋਸ਼ ਹੋ ਚੁੱਕਾ ਸੀ। ਮੂੰਹ ਵਿੱਚੋਂ ਝੱਗ ਨਿਕਲ ਰਹੀ ਸੀ। ਪੰਜ ਕੁ ਮਿੰਟਾਂ ਵਿੱਚ ਗੁਲਜ਼ਾਰੀ ਨੂੰ ਹੋਸ਼ ਆ ਗਿਆ, ਪਰ ਉਹ ਨਿਢਾਲ ਹੋ ਚੁੱਕਾ ਸੀ ਤੇ ਅੱਖਾਂ ਵਿੱਚੋਂ ਹੰਝੂਆਂ ਦੀ ਨਦੀ ਵਹਿ ਤੁਰੀ ਸੀ। ਉੱਧਰ ਗੁਆਂਢ ਵਿੱਚ ਰਹਿੰਦੇ ਹਰਬਿਲਾਸ ਦੀ ਘਰਵਾਲੀ ਪ੍ਰੀਤੋ ਨੇ ਰੌਲਾ ਸੁਣ ਕੇ ਆਪਣੇ ਘਰ ਦਾ ਬੂਹਾ ਬੰਦ ਕਰ ਲਿਆ। ਅੱਖਾਂ ਭਰ ਕੇ ਉੱਪਰ ਵਾਲੇ ਨਾਲ ਗਿਲੇ-ਸ਼ਿਕਵੇ ਕਰਨ ਲੱਗ ਪਈ ਕਿ ਡਾਢਿਆ ਕੀ ਵਿਗਾੜਿਆ ਸੀ ਮੇਰੀ ਕੰਮੋ ਨੇ ਕਿਸੇ ਦਾ, ਵੇ ਜਿਉਂਦੀ ਨੂੰ ਤਾਂ ਟਿਕਣ ਨਹੀਂ ਦਿੱਤਾ, ਚੰਦਰੀ ਦਾ ਮਰੀ ਦਾ ਵੀ ਨਿੱਤ ਸਿਵਾ ਪਿੱਟਦੀ ਦੁਨੀਆ। ਦਰਅਸਲ ਹਰਬਿਲਾਸ ਦੀਆਂ ਤਿੰਨ ਧੀਆਂ ਤੇ ਦੋ ਪੁੱਤਰਾਂ ਵਿੱਚੋਂ ਸਭ ਤੋਂ ਵੱਡੀ ਧੀ ਸੀ ਕੰਮੋ। ਕੰਮੋ ਮਰ ਕੇ ਮਸਾਂ ਸਤਾਰਾਂ ਸਾਲ ਦੀ ਸੀ। ਨਵੀਂ ਫੁੱਟੀ ਕਲੀ ਵਾਂਗ ਜਵਾਨੀ ਡੁੱਲ੍ਹ-ਡੁੱਲ੍ਹ ਪੈਂਦੀ ਸੀ। ਉਹ ਸੁਬਕ ਜਿਹੀ, ਲੰਬੀ, ਸਾਂਵਲੇ ਰੰਗ ਦੀ, ਪਹਿਲੀ ਨਜ਼ਰੇ ਮਨ ਮੋਹ ਲੈਣ ਵਾਲੀ, ਬਹੁਤ ਹੀ ਚੁਲਬੁਲੀ ਜਿਹੀ ਸੀਰਤ ਦੀ ਕੁੜੀ ਸੀ। ਜਵਾਨੀ ਦੀ ਦਹਿਲੀਜ਼ 'ਤੇ ਪੈਰ ਰੱਖਦਿਆਂ ਹੀ ਜ਼ਿੰਦਗੀ ਦੇ ਖੂਬਸੂਰਤ ਸੁਪਨੇ ਬੁਣਨ ਲੱਗੀ ਸੀ ਕੰਮੋ। ਦੁਨੀਆ ਦੀਆਂ ਭੈੜੀਆਂ ਨਜ਼ਰਾਂ ਤੋਂ ਬੇਖ਼ਬਰ ਆਪਣੀ ਹੀ ਦੁਨੀਆ ਵਿੱਚ ਰੰਮੀ ਰਹਿੰਦੀ ਸੀ। ਉਹ ਨਹੀਂ ਜਾਣਦੀ ਸੀ ਕਿ ਖੁੱਲ੍ਹੇ ਅਸਮਾਨ ਵਿੱਚ ਉੱਡਦੀਆਂ ਚਿੜੀਆਂ ਦਾ ਉੱਡਣਾ ਮਾਸ ਖਾਣੇ ਗਿੱਲਝਾਂ ਨੂੰ ਕਾਣੀ ਅੱਖ ਨਹੀਂ ਪਾਉਂਦਾ ਸੀ। ਇੱਕ ਤਾਂ ਪਰਿਵਾਰ ਵੱਡਾ, ਦੂਜਾ ਘਰ ਦੀ ਗਰੀਬੀ, ਜਿਸ ਕਰਕੇ ਕੰਮੋ ਪੜ੍ਹਾਈ ਪੱਖੋਂ ਅਧੂਰੀ ਰਹਿ ਗਈ। ਪਿੰਡ ਵਿੱਚ ਪ੍ਰਾਇਮਰੀ ਸਕੂਲ ਵਿੱਚ ਹੀ ਪੰਜ ਜਮਾਤਾਂ ਪਾਸ ਕੀਤੀਆਂ, ਉਹ ਵੀ ਮਾਂ ਨੇ ਜਿੱਦ ਕਰਕੇ ਹੀ ਮਸਾਂ ਹਰਬਿਲਾਸ ਨੂੰ ਮਨਾਇਆ। ਉਹ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਪਿਓ ਨੇ ਪਿੰਡੇ ਪਾਣੀ ਨਾ ਪੈਣ ਦਿੱਤਾ। ਸੌ ਦੀ ਇੱਕ ਸੁਣਾ ਕੇ ਗੱਲ ਖ਼ਤਮ ਕਰ ਦਿੱਤੀ ਕਿ ਮੈਂ ਨਹੀਂ ਪਿੰਡੋਂ ਬਾਹਰ ਭੇਜਣਾ, ਮੇਰੇ ਕੋਲ ਇੰਨੇ ਪੈਸੇ ਨਹੀਂ ਵੀ ਫੀਸਾਂ ਭਰਾਂ, ਕਿਤਾਬਾਂ ਤੇ ਵਰਦੀਆਂ ਲੈ ਲੈ ਦੇਵਾਂ, ਇੰਨਾ ਪੜ੍ਹ ਕੇ ਕਿਹੜਾ ਡੀਸੀ ਲੱਗਣਾ, ਚੁੱਲ੍ਹਾ ਹੀ ਚੌਂਕਣਾ, ਕਰਨੀਆਂ ਤਾਂ ਦਿਹਾੜੀਆਂ ਹੀ ਆ, ਸਾਡੀ ਕਿਸਮਤ ਵਿੱਚ ਰੱਬ ਨੇ ਚਾਕਰੀ ਕਰਨੀ ਹੀ ਲਿਖੀ ਆ, ਜ਼ਿਆਦਾ ਉੱਪਰ ਨੂੰ ਨਾ ਉੱਡੋ, ਮੇਰੇ ਵਿੱਚ ਇੰਨਾ ਦਮ ਨਹੀਂ ਹੈ ਇੰਨਾ ਬੋਝ ਚੁੱਕਣ ਦਾ। ਕੰਮੋ ਅਤੇ ਮਾਂ ਦੋਵੇਂ ਮਨ ਮਸੋਸ ਕੇ ਸਬਰ ਦਾ ਘੁੱਟ ਪੀ ਚੁੱਪ ਵੱਟ ਗਈਆਂ। ਹੁਣ ਰੋਜ਼ਾਨਾ ਕੰਮੋ ਦੇ ਮਾਂ ਦੇ ਨਾਲ ਪਿੰਡ ਦੇ ਲੰਬੜਦਾਰ ਦੇ ਖੇਤਾਂ ਵਿੱਚ ਦਿਹਾੜੀ ਟੱਪਾ ਕਰਨ ਜਾਂਦੀ। ਹਰਬਿਲਾਸ ਹਰ ਰੋਜ਼ ਪ੍ਰੀਤੋ ਨੂੰ ਇਹ ਨਸੀਹਤ ਦੇ ਕੇ ਘਰੋਂ ਤੋਰਦਾ ਕਿ ਉਹ ਕੰਮੋ ਨੂੰ ਆਪਣੇ ਨਾਲ-ਨਾਲ ਰੱਖੇ, ਜ਼ਰਾ ਵੀ ਇੱਧਰ-ਉੱਧਰ ਨਾ ਹੋਣ ਦੇਵੇ। ਕੰਮੋ ਨੂੰ ਆਪਣੇ ਪਿਓ ਦੀ ਇਹ ਗੱਲ ਜਮਾਂ ਚੰਗੀ ਨਹੀਂ ਲੱਗਦੀ। ਉਸ ਨੂੰ ਇੰਜ ਲੱਗਦਾ ਜਿਵੇਂ ਉਹ ਕੋਈ ਕੈਦੀ ਹੋਵੇ, ਉਸ ਦੇ ਹਰ ਸਾਹ 'ਤੇ ਪਹਿਰਾ ਲੱਗ ਰਿਹਾ ਹੋਵੇ, ਪਰ ਸ਼ਾਇਦ ਉਹ ਅਜੇ ਵੀ ਬਾਹਰੀ ਜ਼ਾਲਮ ਦੁਨੀਆ ਤੋਂ ਬੇਖ਼ਬਰ ਸੀ। ਉਹ ਤਾਂ ਖੁੱਲ੍ਹੇ ਅਸਮਾਨ ਵਿੱਚ ਆਜ਼ਾਦ ਪੰਛੀਆਂ ਵਾਂਗ ਉਡਾਰੀਆਂ ਭਰਨਾ ਚਾਹੁੰਦੀ ਸੀ। ਮਾਂ ਦੇ ਨਾਲ ਕੰਮ ਕਰਦੀ ਕਦੇ-ਕਦੇ ਉਹ ਕੋਈ ਗੀਤ ਗੁਣਗੁਣਾਉਣ ਲੱਗਦੀ ਤਾਂ ਮਾਂ ਉਸ ਨੂੰ ਕੌੜੀ ਜਿਹੀ ਅੱਖ ਨਾਲ ਘੂਰ ਕੇ ਚੁੱਪ ਕਰਵਾ ਦਿੰਦੀ। ਇੱਕ ਦਿਨ ਨੰਬਰਦਾਰ ਹਰਬਿਲਾਸ ਦੇ ਘਰ ਆਇਆ। ਉਸ ਨੇ ਕਿਹਾ ਕਿ ਉਸ ਦੀ ਧੀ ਦਾ ਵਿਆਹ ਏ, ਇਸ ਕਰਕੇ ਪ੍ਰੀਤੋ ਅਤੇ ਕੰਮੋ ਕੁਝ ਦਿਨ ਉਸ ਦੇ ਘਰ ਦੀ ਸਾਫ਼-ਸਫਾਈ ਅਤੇ ਹੋਰਾਂ ਕੰਮਾਂ ਲਈ ਉਹਦੇ ਘਰ ਆਇਆ ਕਰਨ। ਹਰਬਲਾਸ ਨੇ ਨਾ ਚਾਹੁੰਦੇ ਹੋਏ ਵੀ ਹਾਂ ਕਰ ਦਿੱਤੀ, ਕਿਉਂਕਿ ਵਿਆਹ ਦੇ ਕੰਮ ਕਰਕੇ ਉਸ ਨੂੰ ਚਾਰ ਪੈਸੇ ਵੱਧ ਆਉਣ ਦੀ ਉਮੀਦ ਬੱਝ ਗਈ ਸੀ। ਉਸ ਨੇ ਝੱਟ ਕਹਿ ਦਿੱਤਾ, "ਕੋਈ ਗੱਲ ਨਹੀਂ ਸਰਦਾਰ ਜੀ, ਕੰਮ ਹੀ ਕਰਨਾ ਅਸੀਂ ਤਾਂ। ਸਾਨੂੰ ਤਾਂ ਢਿੱਡ ਦੀ ਅੱਗ ਬੁਝਾਉਣ ਖਾਤਰ ਚਾਰ ਛਿੱਲੜ ਚਾਹੀਦੇ। ਕੰਮ ਤਾਂ ਕੰਮ ਹੀ ਆ, ਘਰ ਕੀ ਕਿ ਬਾਹਰ ਕੀ। ਕੱਲ੍ਹ ਤੋਂ ਦੋਵੇਂ ਮਾਂ-ਧੀ ਤੁਹਾਡੇ ਘਰ ਆ ਜਾਇਆ ਕਰਨਗੀਆਂ।" ਇਹ ਗੱਲ ਸੁਣ ਕੇ ਨੰਬਰਦਾਰ ਮੁੱਛਾਂ ਵਿੱਚ ਖਚਰਾ ਜਿਹਾ ਹੱਸਦਾ ਹੱਸਦਾ ਵਿਹੜੇ ਵਿੱਚੋਂ ਭਾਂਡੇ ਮਾਂਜਦੀ ਕੰਮੋ ਵੱਲ ਟੇਢੀ ਅੱਖ ਨਾਲ ਝਾਕਦਾ ਹੋਇਆ ਇਹ ਕਹਿ ਕੇ ਬਾਹਰ ਚਲਾ ਗਿਆ ਕਿ ਚੰਗਾ, ਕੱਲ੍ਹ ਨੂੰ ਟੈਮ ਸਿਰ ਭੇਜ ਦੇਵੀਂ ਦੋਹਾਂ ਨੂੰ ਘਰੇ। ਅਗਲੇ ਦਿਨ ਪ੍ਰੀਤੋ ਅਤੇ ਕੰਮੋ ਘਰ ਦੇ ਕੰਮ-ਧੰਦੇ ਤੋਂ ਫ਼ਾਰਗ ਹੋ ਕੇ ਲੰਬੜਦਾਰਾਂ ਦੇ ਘਰ ਪੁੱਜ ਗਈਆਂ। ਜਿਵੇਂ ਹੀ ਉਹ ਘਰ ਦੇ ਅੰਦਰ ਦਾਖ਼ਲ ਹੋਈਆਂ ਤਾਂ ਲੰਬੜਦਾਰ ਪਤਾ ਨਹੀਂ ਕਿੱਧਰੋਂ, ਰੱਬ ਜਾਣੇ ਜਿਵੇਂ ਅਸਮਾਨੋਂ ਟਪਕਿਆ ਹੋਵੇ, ਉਹਨਾਂ ਮਾਂ-ਧੀ ਦੇ ਮੂਹਰੇ ਖੜ੍ਹ ਕੇ ਬੋਲਿਆ, "ਆਹ ਕੋਈ ਟੈਮ ਐ ਆਉਣ ਦਾ?" ਪ੍ਰੀਤੋ ਲੰਬਾ ਘੁੰਡ ਕੱਢੀ ਖੜ੍ਹੀ ਸੀ। ਕੁਝ ਝਿਜਕਦੀ ਜਿਹੀ ਬੋਲੀ, "ਸਰਦਾਰ ਜੀ, ਉਹ ਘਰੇ ਥੋੜ੍ਹਾ ਲੇਟ ਹੋ ਗਈ ਆਂ। ਮੱਝ ਤੋਕੜ ਹੋ ਗਈ ਤੇ ਕੋੜ ਵੀ ਬਾਹਲੀ ਆ, ਮਿਲੀ ਈ ਨਹੀਂ, ਤਾਂ ਕਰਕੇ।" ਪ੍ਰੀਤੋ ਨੇ ਡਰਦੀ-ਡਰਦੀ ਨੇ ਬਹਾਨਾ ਮਾਰਿਆ। "ਅੱਛਾ ਅੱਛਾ, ਚੰਗਾ ਚਲੋ ਕੋਈ ਨਹੀਂ, ਹੁਣ ਤਕਾਲਾਂ ਨੂੰ ਸਾਰਾ ਕੰਮ ਧੰਦਾ ਨਿਬੇੜੇ ਬਿਨਾਂ ਨਹੀਂ ਜਾਣਾ। ਕੰਨ ਖੋਲ੍ਹ ਕੇ ਸੁਣ ਲਓ ਮਾਂ ਧੀ।" ਨੰਬਰਦਾਰ ਗੱਲ ਭਾਵੇਂ ਪ੍ਰੀਤੋ ਨਾਲ ਕਰ ਰਿਹਾ ਸੀ, ਪਰ ਉਸ ਦੀ ਨਜ਼ਰ ਕੰਮੋ ਦੇ ਕੱਚੇ ਕੁਆਰੇ ਬਦਨ ਨੂੰ ਛਲਨੀ ਕਰ ਦੇਣ ਵਾਲੀ ਸੀ। ਕੰਮੋ ਨੇ ਇੱਕ ਨਜ਼ਰ ਲੰਬੜਦਾਰ ਵੱਲ ਵੇਖਿਆ ਤੇ ਆਪਣੀ ਚੁੰਨੀ ਨੂੰ ਠੀਕ ਕਰਦੀ ਹੋਈ ਮਾਂ ਦੇ ਪਿੱਛੇ ਲੁਕਣ ਦਾ ਯਤਨ ਕਰਨ ਲੱਗੀ। ਲੰਬੜਦਾਰ ਦੀਆਂ ਅੱਖਾਂ ਕਿਸੇ ਸ਼ੈਤਾਨ ਨਾਲੋਂ ਘੱਟ ਨਹੀਂ ਸਨ। ਕੰਮੋ ਨਿੱਕੇ ਜਵਾਕ ਵਾਂਗ ਮਾਂ ਦੇ ਪਿੱਛੇ ਲੁਕਣ ਦਾ ਯਤਨ ਕਰ ਰਹੀ ਸੀ, ਪਰ ਮਾਂ ਤੋਂ ਸਿਰ ਕੱਢਵੀਂ ਸੀ ਕੰਮੋ, ਕਿੱਥੇ ਲੁਕਦੀ। ਪਾਪੀ ਦੀਆਂ ਨਾਪਾਕ ਨਜ਼ਰਾਂ ਉਸ ਨੂੰ ਅਜੇ ਵੀ ਉਵੇਂ ਹੀ ਘੂਰ ਰਹੀਆਂ ਸਨ। "ਕੁੜੇ ਚਲੋ ਵੀ ਹੁਣ, ਕਿ ਕੋਈ ਤੇਲ ਚੋਵੇ ਆ ਕੇ ਤਾਂ ਅੱਗੇ ਤੁਰੋਗੀਆਂ ਵੱਡੀਆਂ ਮਹਾਰਾਣੀਆਂ। ਇਹ ਕੋਈ ਵੇਲਾ ਆਉਣ ਦਾ?" ਲੰਬੜਦਾਰਨੀ ਨੇ ਮਾਲਕਾਨਾ ਗੜਕੇ ਨਾਲ ਆਪਣੀ ਚੌਧਰ ਝਾੜੀ। ਲੰਬੜਦਾਰ ਘਰਵਾਲੀ ਦੀ ਆਵਾਜ਼ ਸੁਣ ਕੇ ਥੋੜ੍ਹਾ ਜਿਹਾ ਪਿੱਛੇ ਹਟ ਕੇ ਖੜ੍ਹਾ ਹੋ ਗਿਆ। ਕੰਮੋ ਨੇ ਸੁੱਖ ਦਾ ਸਾਹ ਲਿਆ। ਉਸ ਨੂੰ ਲੰਬੜਦਾਰਨੀ ਦੇ ਬੋਲਾਂ ਦਾ ਰਤਾ ਵੀ ਬੁਰਾ ਨਹੀਂ ਸੀ ਲੱਗਾ। ਪ੍ਰੀਤੋ ਅੱਗੇ ਵਧਦੀ, "ਸਰਦਾਰਨੀ ਜੀ, ਉਹ ਮੇਰੀ ਮੱਝ।" "ਆਹੋ ਆਹੋ, ਸੁਣ ਲਿਆ ਮੈਂ ਤੇਰੀ ਮੱਝ। ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਹੱਥ 'ਤੇ ਹੱਥ ਮਾਰ ਕੇ ਸਹੇ ਦੇ ਕੰਨਾਂ ਵਾਂਗੂੰ ਨੋਟ ਲੈਣੇ ਆ ਤਾਂ ਆਉਣਾ ਵੀ ਟਾਈਮ ਨਾਲ ਹੀ ਪੈਣਾ। ਬਹਾਨੇ ਨਹੀਂ ਚੱਲਣੇ। ਚੱਲ ਨੀ ਕੁੜੀਏ, ਲੱਗ ਜਾ ਭਾਂਡਿਆਂ ਦੁਆਲੇ। ਸੁਆਰ ਕੇ ਮਾਂਜੀਂ, ਜੂਠ ਨਹੀਂ ਹੋਣੀ ਚਾਹੀਦੀ ਵਿੱਚ ਰਤਾ ਵੀ। ਫਿਰ ਝਾੜੂ ਪੋਚਾ ਵੀ ਕਰਨਾ ਤੇ ਪ੍ਰੀਤੋ ਤੂੰ ਗੋਹੇ ਕੂੜੇ ਦਾ ਕੰਮ ਕਰ ਲਾ।" ਲੰਬੜਦਾਰਨੀ ਬੜੇ ਨਰਮੇ ਜਿਹੇ ਨਾਲ ਬੋਲੀ। "ਚੰਗਾ ਸਰਦਾਰਨੀ ਜੀ।" ਆਖ ਕੇ ਪ੍ਰੀਤੋ ਵਿਹੜੇ ਦੇ ਦੂਜੇ ਪਾਸੇ ਪਸ਼ੂਆਂ ਦੇ ਬਾੜੇ ਵਿੱਚ ਜਾ ਕੇ ਗੋਹਾ ਇਕੱਠਾ ਕਰਨ ਲੱਗ ਪਈ। ਲੰਬੜਦਾਰਨੀ ਵੀ ਆਪਣੀ ਲੰਬੜਦਾਰੀ ਮਾਂ ਧੀ 'ਤੇ ਝਾੜ ਕੇ ਦੁਬਾਰਾ ਆਪਣੇ ਕਮਰੇ ਵਿੱਚ ਜਾ ਕੇ ਵੜੀ। ਇਹ ਦੇਖ ਕੇ ਕੰਮੋ ਦੀ ਜਾਨ ਮੁੱਠੀ ਵਿੱਚ ਆ ਗਈ, ਕਿਉਂਕਿ ਲੰਬੜਦਾਰ ਵਿਹੜੇ ਵਿੱਚ ਪਈਆਂ ਕੁਰਸੀਆਂ ਵਿੱਚੋਂ ਇੱਕ 'ਤੇ ਬੈਠ ਕੇ ਦੂਜੀ ਕੁਰਸੀ 'ਤੇ ਦੋਵੇਂ ਲੱਤਾਂ ਰੱਖ ਕੇ ਅਖ਼ਬਾਰ ਵਿੱਚ ਮੂੰਹ ਦੇ ਕੇ ਬੈਠਾ ਸੀ। ਰੱਬ ਜਾਣੇ ਉਹ ਅਖ਼ਬਾਰ ਪੜ੍ਹ ਰਿਹਾ ਸੀ ਜਾਂ ਫਿਰ ਮੌਕੇ ਦੀ ਤਾੜ ਵਿੱਚ ਬੈਠਾ ਸੀ ਕਿ ਕਦੋਂ ਉਸ ਦਾ ਰਾਹ ਸਾਫ਼ ਅਤੇ ਉਹ ਕੰਮੋ ਨੂੰ ਬਿੱਲੀ ਵਾਂਗ ਝਪੱਟਾ ਮਾਰ ਲਵੇ। ਕੰਮੋ ਦੇ ਸਾਹ ਉੱਪਰ ਥੱਲੇ ਹੋ ਰਹੇ ਸਨ। ਉਹ ਰੱਬ-ਰੱਬ ਕਰਦੀ ਭਾਂਡਿਆਂ ਨੂੰ ਕਾਹਲੀ-ਕਾਹਲੀ ਹੱਥ ਮਾਰਨ ਲੱਗੀ। ਲੰਬੜਦਾਰ ਨੇ ਜ਼ੋਰ ਨਾਲ ਖੰਗੂਰਾ ਮਾਰਿਆ। ਕੰਮੋ ਖੰਗੂਰਾ ਸੁਣ ਕੇ ਡਰ ਦੀ ਮਾਰੀ ਇਕੱਠੀ ਜਿਹੀ ਹੋ ਗਈ। ਉਸ ਨੇ ਚਲਾਵੀਂ ਜਿਹੀ ਨਜ਼ਰ ਨਾਲ ਦੇਖਿਆ ਤਾਂ ਲੰਬੜਦਾਰ ਉਸ ਵੱਲ ਭੁੱਖੇ ਸ਼ੇਰ ਦੀ ਤਰ੍ਹਾਂ ਦੇਖ ਰਿਹਾ ਸੀ। ਡਰ ਦੇ ਮਾਰੇ ਕੰਮੋ ਦੇ ਹੱਥੋਂ ਗਲਾਸ ਡਿੱਗਦੇ-ਡਿੱਗਦੇ ਬਚਿਆ। ਲੰਬੜਦਾਰ ਤਾਂ ਪਹਿਲਾਂ ਹੀ ਜਿਵੇਂ ਬੋਲਣ ਦਾ ਮੌਕਾ ਹੀ ਭਾਲ ਰਿਹਾ ਸੀ। ਉਹ ਬੋਲਿਆ, "ਕੁੜੀਏ, ਭਾਂਡੇ ਆਰਾਮ ਨਾਲ ਸਾਫ਼ ਕਰ, ਜੇ ਇੱਕ ਵੀ ਗਲਾਸ ਟੁੱਟ ਗਿਆ ਤਾਂ ਲੰਬੜਦਾਰਨੀ ਨੇ ਤੇਰੇ ਹੱਡਾਂ ਵਿੱਚੋਂ ਕੱਢਣਾ।" ਕੰਮੋ ਦੇ ਗਲੇ ਵਿੱਚੋਂ ਮਸਾਂ ਹੀ ਆਵਾਜ਼ ਨਿਕਲੀ, "ਵੈਸੇ ਕੁੜੀਏ, ਤੇਰਾ ਨਾਮ ਕੀ ਹੈ? ਮੇਰਾ ਮਤਲਬ ਜੇ ਤੈਨੂੰ ਬੁਲਾਉਣਾ ਹੋਵੇ ਤਾਂ ਕੀ ਕਹਿ ਕੇ ਬੁਲਾਈਏ?" ਲੰਬੜਦਾਰ ਨੇ ਮੁੱਛਾਂ ਨੂੰ ਤਾਅ ਕੇ ਕੰਮੋ ਨੂੰ ਭੁੱਖੀਆਂ ਨਜ਼ਰਾਂ ਨਾਲ ਤੱਕਦੇ ਹੋਏ ਪੁੱਛਿਆ। "ਜੀ ਜੀ ਕੰਮੋ।" ਬਾਹਰ ਗੇਟ 'ਤੇ ਗੱਡੀ ਦੇ ਆਉਣ ਦੀ ਆਵਾਜ਼ ਨਾਲ ਲੰਬੜਦਾਰ ਦਾ ਧਿਆਨ ਕੰਮੋ ਤੋਂ ਹਟ ਕੇ ਗੇਟ ਵੱਲ ਹੋ ਗਿਆ। ਬਾਹਰ ਸ਼ਾਇਦ ਕੋਈ ਆਇਆ ਸੀ। ਗੇਟ 'ਤੇ ਗੱਡੀ ਦਾ ਹਾਰਨ ਵੱਜਿਆ ਤਾਂ ਲੰਬੜਦਾਰ ਦਾ ਧਿਆਨ ਕੰਮੋ ਵੱਲੋਂ ਹਟ ਕੇ ਗੇਟ ਵੱਲ ਹੋ ਗਿਆ। ਉਹ ਉੱਠ ਕੇ ਗੇਟ ਖੋਲ੍ਹਣ ਚਲਾ ਗਿਆ। ਕੰਮੋ ਨੇ ਸੁੱਖ ਦਾ ਸਾਹ ਲਿਆ। ਉਹ ਕਾਹਲੇ ਹੱਥੀਂ ਭਾਂਡੇ ਧੋਣ ਲੱਗ ਪਈ ਤਾਂ ਕਿ ਲੰਬੜਦਾਰ ਦੇ ਵਾਪਸ ਮੁੜਨ ਤੋਂ ਪਹਿਲਾਂ ਉਹ ਉਸ ਦੀਆਂ ਅੱਖਾਂ ਤੋਂ ਦੂਰ ਹੋ ਸਕੇ। ਲੰਬੜਦਾਰ ਨੇ ਗੇਟ ਖੋਲ੍ਹਿਆ ਤਾਂ ਇੱਕ ਚਿੱਟੇ ਰੰਗ ਦੀ ਫੀਏਟ ਕਾਰ ਵਿਹੜੇ ਵਿੱਚ ਆ ਕੇ ਰੁਕੀ। ਕੰਮੋ ਦਾ ਧਿਆਨ ਵੀ ਕਾਰ ਵੱਲ ਚਲਿਆ ਗਿਆ। ਜਿਵੇਂ ਹੀ ਕਾਰ ਦਾ ਦਰਵਾਜ਼ਾ ਖੁੱਲ੍ਹਿਆ ਤਾਂ ਇੱਕ ਉੱਚਾ ਲੰਬਾ ਸਰੂ ਦੇ ਕੱਦ ਵਰਗਾ ਗੋਰਾ ਚਿੱਟਾ ਵੀਹ ਇੱਕੀ ਸਾਲ ਦਾ ਮੁੱਛ-ਫੁੱਟ ਗੱਭਰੂ ਕਾਰ ਵਿੱਚੋਂ ਬਾਹਰ ਨਿਕਲਿਆ ਤੇ ਉਸਨੇ ਲੰਬੜਦਾਰ ਦੇ ਪੈਰ ਛੂਹੇ। ਲੰਬੜਦਾਰ ਨੇ ਉਸ ਨੂੰ ਘੁੱਟ ਕੇ ਹਿੱਕ ਨਾਲ ਲਾ ਲਿਆ ਤੇ ਕਿਹਾ, "ਆ ਗਿਆ ਮੇਰਾ ਬੱਗਾ ਸ਼ੇਰ।" ਕੰਮੋ ਨੂੰ ਇਹ ਸਮਝਣ ਵਿੱਚ ਦੇਰ ਨਾ ਲੱਗੀ ਕਿ ਇਹ ਲੰਬੜਦਾਰ ਦਾ ਪੁੱਤ ਸੀ। ਇੰਨੇ ਨੂੰ ਲੰਬੜਦਾਰਨੀ ਅਤੇ ਉਸਦੀ ਧੀ ਪੰਮੀ ਵੀ ਬਾਹਰੋਂ ਅੰਦਰੋਂ ਬਾਹਰ ਆ ਗਈਆਂ। "ਨੀ ਮੈਨੂੰ ਮੇਰੇ ਰਾਜਾ ਸ਼ੇਰ ਪੁੱਤ ਆ ਗਿਆ। ਕੁੜੇ," ਆਖ ਕੇ ਲੰਬੜਦਾਰਨੀ ਨੇ ਦੋਵੇਂ ਬਾਹਾਂ ਉਲਾਰ ਕੇ ਪੁੱਤ ਨੂੰ ਗਲਵੱਕੜੀ ਵਿੱਚ ਪਾ ਲਿਆ। ਕੰਮੋ ਬੁੱਤ ਬਣ ਕੇ ਇਹ ਸਭ ਦੇਖ ਰਹੀ ਸੀ। ਉਹ ਰਾਜੇ ਦੇਖ ਉਹ ਰਾਜੇ ਨੂੰ ਦੇਖ ਕੇ ਜਿਵੇਂ ਕਿੱਲੀ ਗਈ। ਸ਼ਾਇਦ ਉਸ ਨੂੰ ਦੀਨ ਦੁਨੀਆ ਦੀ ਕੋਈ ਹੋਸ਼ ਨਹੀਂ ਸੀ ਰਹੀ। ਪੰਮੀ ਨੇ ਉਸ ਨੂੰ ਝੰਜੋੜ ਕੇ ਕਿਹਾ, "ਕੰਮੋ, ਏ ਕੰਮੋ ਮਾਰੀਏ, ਚੱਲ ਜਾ ਮੇਰੇ ਵੀਰ ਲਈ ਪਾਣੀ ਧਾਣੀ ਲੈ ਕੇ ਆ। ਜਿਵੇਂ ਕਿਵੇਂ ਬਿਟ-ਬਿਟ ਝਾਕੀ ਜਾਂਦੀ ਆਂ ਤੂੰ ਉਹਦੇ ਵੱਲ, ਭੈੜੀ ਨਜ਼ਰ ਨਾ ਲਾ ਦੇਵੀਂ ਕਿਤੇ, ਚੰਦਰੀ ਕਿਸੇ ਥਾਂ ਦੀ ਨਾ ਹੋਵੇ ਤਾਂ।" ਕੰਮੋ ਨੂੰ ਜਿਵੇਂ ਪੰਮੀ ਦੀ ਫਟਕਾਰ ਨਾਲ ਹੋਸ਼ ਜਿਹਾ ਆਇਆ ਸੀ। ਉਹ ਇੱਕਦਮ ਬੋਲੀ, "ਜੀ, ਜੀ ਮੈਂ ਹੁਣੇ ਪਾਣੀ ਲੈ ਕੇ ਆਈ ਜੀ।" ਅਤੇ ਉਹ ਅਗਲੇ ਹੀ ਪਲ ਪਾਣੀ ਦੇ ਤਿੰਨ ਚਾਰ ਗਲਾਸ ਥਾਲ ਵਿੱਚ ਸਜਾ ਕੇ ਹਾਜ਼ਰ ਹੋ ਗਈ। "ਕੁੜੇ ਕਮਲੀਏ, ਮੁੰਡੇ ਨੇ ਪਾਣੀ ਪੀਣਾ ਹੈ, ਨਹਾਉਣਾ ਨਹੀਂ, ਇੰਨਾ ਪਾਣੀ ਭਰ ਕੇ ਲੈ ਆਈ ਆਂ ਤੂੰ।" ਲੰਬੜਦਾਰਨੀ ਨੇ ਕੰਮੋ ਨੂੰ ਫਟਕਾਰ ਪਾਈ। ਪੰਮੀ ਇਹ ਸੁਣ ਕੇ ਖਿੜਖਿੜਾ ਕੇ ਹੱਸ ਪਈ। ਕੰਮੋ ਨੇ ਹੌਲੀ ਜਿਹੀ ਕਿਹਾ, "ਬੀਬੀ, ਮੈਂ ਸੋਚਿਆ ਤੁਸੀਂ ਵੀ ਪੀਣਾ ਹੋਊਗਾ ਤਾਂ।" ਲੰਬੜਦਾਰ ਝੱਟ ਬੋਲਿਆ, "ਆਹੋ ਆਹੋ, ਲਿਆ ਕੁੜੀਏ, ਮੈਂ ਤਾਂ ਪੀਣਾ, ਹੋਰ ਕਿਸੇ ਨੇ ਨਹੀਂ ਪੀਣਾ ਤਾਂ ਨਾ ਸਹੀ।" ਉਸਨੇ ਪਾਣੀ ਦਾ ਗਿਲਾਸ ਚੁੱਕਣ ਲੱਗੇ ਨੇ ਜਾਣ-ਬੁੱਝ ਕੇ ਕੰਮੋ ਦੇ ਹੱਥਾਂ ਨੂੰ ਆਪਣਾ ਪੱਥਰ ਵਰਗਾ ਹੱਥ ਛੁਆ ਦਿੱਤਾ, ਜੋ ਕੰਮੋ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਾ, ਪਰ ਉਹ ਦੜ ਵੱਟ ਕੇ ਜਰ ਗਈ ਅਤੇ ਇੰਜ ਕਹਿ ਲਈਏ ਗਰੀਬੀ ਤੇ ਅਮੀਰੀ ਭਾਰੀ ਪੈ ਗਈ। ਕੰਮੋ ਬੋਲੀ ਭਾਵੇਂ ਕੁਛ ਨਹੀਂ, ਪਰ ਉਸ ਦੀਆਂ ਅੱਖਾਂ ਨੇ ਲੰਬੜਦਾਰ ਨੂੰ ਬਹੁਤ ਕੁਝ ਕਹਿ ਦਿੱਤਾ। ਲੰਬੜਦਾਰ ਅਮੀਰੀ ਦੇ ਗਰੂਰ ਵਿੱਚ ਮਗਰੂਰ ਸਮਝ ਕੇ ਵੀ।
ਨਾਸਮਝ ਬਣਿਆ ਰਿਹਾ। ਜਦੋਂ ਪ੍ਰੀਤੋ ਗੋਹੇ-ਕੂੜੇ ਦਾ ਕੰਮ ਨਿਬੇੜ ਕੇ ਆਈ ਤਾਂ ਕੰਮੋ ਨੇ ਸਾਰੀ ਗੱਲ ਉਸ ਨੂੰ ਦੱਸੀ। ਪ੍ਰੀਤੋ ਨੇ ਕੰਮੋ ਨੂੰ ਘੂਰ ਕੇ ਚੁੱਪ ਰਹਿਣ ਦੀ ਹਿਦਾਇਤ ਦਿੱਤੀ। ਉਸ ਨੇ ਕਿਹਾ, "ਕਰਮਾਂ ਮਾਰੀਏ, ਆਪਣੇ ਮੂੰਹ ਨੂੰ ਤਾਲਾ ਲਾ ਲੈ। ਜੇ ਇੱਥੇ ਕਿਸੇ ਨੇ ਸੁਣ ਲਿਆ ਤਾਂ ਇਹ ਕੰਮ ਤਾਂ ਹੱਥੋਂ ਜਾਊਗਾ ਹੀ, ਹੋਰ ਵੀ ਕਿਸੇ ਨੇ ਸਾਨੂੰ ਨੇੜੇ ਨਹੀਂ ਲੱਗਣ ਦੇਣਾ। ਇੰਨਾ ਵੱਡਾ ਟੱਬਰ, ਉੱਤੋਂ ਰੱਬ ਦੀ ਮਾਰ, ਰੱਜ ਕੇ ਗਰੀਬੀ, ਇੰਨੇ ਢਿੱਡਾਂ ਦੀ ਅੱਗ ਕਿੱਥੋਂ ਬੁਝਾਉਣੀ ਆ ਧੀਏ? ਤੇਰੇ ਪਿਓ ਨੇ ਖੁੱਲ੍ਹ-ਖੁੱਲ੍ਹ ਕੇ ਖਾ ਜਾਣਾ ਸਾਨੂੰ ਦੋਹਾਂ ਨੂੰ।" ਉਹ ਅਜੇ ਕੰਮੋ ਨੂੰ ਸਮਝਾ ਰਹੀ ਸੀ ਕਿ ਲੰਬੜਦਾਰਨੀ ਨੇ ਕੜਕ ਕੇ ਕਿਹਾ, "ਕੁੜੇ ਪ੍ਰੀਤੋ, ਮਾਂ ਧੀਆਂ ਗੱਲਾਂ ਨਾ ਮਾਰੀ ਜਾਓ, ਕੋਈ ਕੰਮ ਵੀ ਕਰ ਲਵੋ। ਕੀ ਗਿੱਟ-ਮਿੱਟ ਕਰੀ ਜਾਂਦੀਆਂ ਮਾਂ ਧੀ?" ਕੰਮੋ ਨੂੰ ਲੱਗਾ ਕਿ ਉਸ ਦੀ ਮਾਂ ਦੀ ਗੱਲ ਸੱਚੀ ਹੈ। ਲੰਬੜਦਾਰਨੀ ਦਾ ਕੋਈ ਪਤਾ ਨਹੀਂ ਕਦੋਂ ਕੰਮ ਤੋਂ ਜਵਾਬ ਦੇ ਦੇਵੇ। ਮਾਂ ਧੀ ਦੋਵੇਂ ਛੇਤੀ-ਛੇਤੀ ਕੰਮ ਨੂੰ ਹੱਥ ਚਲਾਉਣ ਲੱਗੀਆਂ। ਕੰਮੋ ਦਾ ਬੁੱਤ ਤਾਂ ਆਪਣੇ ਘਰ ਪੁੱਜ ਗਿਆ ਸੀ, ਪਰ ਉਸ ਦੀ ਰੂਹ ਲੰਬੜਦਾਰ ਦੇ ਪੁੱਤ ਰਾਜੇ ਵਿੱਚ ਹੀ ਰਹਿ ਗਈ। ਰਹਿ-ਰਹਿ ਕੇ ਉਸ ਨੂੰ ਰਾਜੇ ਦੇ ਖ਼ਿਆਲ ਆ ਰਹੇ ਸਨ। ਉਸ ਦਾ ਵੱਸ ਚੱਲਦਾ ਤਾਂ ਉਹ ਉੱਡ ਕੇ ਰਾਜੇ ਕੋਲ ਪਹੁੰਚ ਜਾਂਦੀ। ਰਾਤ ਦਾ ਰੋਟੀ-ਟੁੱਕ ਕਰਕੇ ਸਾਰੇ ਦਿਨ ਦੀ ਥੱਕੀ-ਟੁੱਟੀ ਕੰਮੋ ਬਾਣ ਦੇ ਢਿੱਲੇ ਜਿਹੇ ਮੰਜੇ 'ਤੇ ਲੇਟ ਕੇ ਤਾਰਿਆਂ ਲੱਦੇ ਅਸਮਾਨ ਨਾਲ ਅਸਮ ਅੰਬਰ ਵੱਲ ਝਾਕਣ ਲੱਗ ਪਈ। ਉਸ ਦੀ ਨੀਂਦ ਖੰਭ ਲਾ ਕੇ ਉਸ ਦੇ ਨੈਣਾਂ ਤੋਂ ਕੋਹਾਂ ਦੂਰ ਉੱਡ ਗਈ। ਅੰਬਰ ਵਿੱਚ ਲੱਖਾਂ ਕਰੋੜਾਂ ਤਾਰਿਆਂ ਵਿੱਚੋਂ ਇਕੱਲੇ ਚੰਦ ਵੱਲ ਉਹ ਟਿਕਟਿਕੀ ਲਗਾ ਕੇ ਦੇਖ ਰਹੀ ਸੀ। ਉਸ ਨੂੰ ਉਹ ਚੰਦ ਰਾਜੇ ਵਰਗਾ ਹੀ ਲੱਗ ਰਿਹਾ ਸੀ। ਲੱਖਾਂ ਤਾਰਿਆਂ ਵਿੱਚ ਨਿਵੇਕਲਾ ਜਿਹਾ, ਜਮਾਂ ਰਾਜੇ ਵਰਗਾ। ਉਸ ਨੇ ਪੂਰੀ ਰਾਤ ਅੱਖਾਂ ਵਿੱਚ ਹੀ ਕੱਢੀ। ਅਗਲੀ ਸਵੇਰ ਉਹ ਸਾਝਰੇ ਹੀ ਉੱਠ ਗਈ ਅਤੇ ਆਪਣੇ ਘਰ ਦੇ ਕੰਮ-ਕਾਰ ਕਰਨ ਲੱਗ ਪਈ। ਮਾਂ ਨੇ ਅੱਖਾਂ ਮਲਦੀ ਉੱਠ ਕੇ ਕਿਹਾ, "ਕੁੜੇ ਕੰਮੋ, ਪੁੱਤ ਤੂੰ ਇੰਨੇ ਸਾਝਰੇ ਕਿਉਂ ਉੱਠ ਗਈ?" ਕੰਮੋ ਮਾਂ ਦੀ ਆਵਾਜ਼ ਸੁਣ ਕੇ ਹੜਬੜਾ ਗਈ। ਉਸ ਨੂੰ ਲੱਗਿਆ ਜਿਵੇਂ ਮਾਂ ਨੇ ਉਸ ਦੀ ਚੋਰੀ ਫੜ ਲਈ ਹੋਵੇ, ਪਰ ਉਹ ਸੰਭਲਦੀ ਹੋਈ ਬੋਲੀ, "ਬੀਬੀ, ਤੈਨੂੰ ਚੇਤਾ ਕੱਲ੍ਹ ਲੰਬੜਦਾਰਾਂ ਦੇ ਘਰੇ ਦੋਵੇਂ ਤੀਵੀਂ ਮਾਲਕ ਕਿੱਦਾਂ ਰਾਸ਼ਨ ਪਾਣੀ ਲੈ ਕੇ ਆਪਣੇ 'ਤੇ ਚੜ੍ਹ ਗਏ ਸੀ? ਮੈਂ ਤਾਂ ਕੱਲ੍ਹ ਹੀ ਸੋਚ ਲਿਆ ਸੀ ਕਿ ਟੈਮ ਨਾਲ ਕੰਮ 'ਤੇ ਪਹੁੰਚ ਜਾਣਾ।" "ਆਹੋ ਪੁੱਤ, ਚੱਲ ਚਾਹ ਦਾ ਘੁੱਟ ਬਣਾ ਦੇ, ਫਿਰ ਉੱਠਦੀ ਆਂ ਮੈਂ ਵੀ। ਇੱਕ ਤਾਂ ਆਹ ਰੁੜ੍ਹ ਜਾਣੇ ਲੱਕ ਨੇ ਖਾ ਲਿਆ, ਪਤਾ ਨਹੀਂ ਕਿਉਂ ਇੰਨਾ ਦੁਖਣ ਲੱਗ ਗਿਆ।" ਪ੍ਰੀਤੋ ਨੇ ਪਾਸਾ ਵੱਟ ਕੇ ਕੱਸੀ ਜਿਹੀ ਚਾਦਰ ਦਾ ਲੜ ਖਿੱਚ ਕੇ ਮੂੰਹ 'ਤੇ ਕਰਦੀ ਹੋਈ ਨੇ ਕਿਹਾ। ਕੰਮੋ ਨੇ ਸੌਖਾ ਜਿਹਾ ਸਾਹ ਲਿਆ ਤੇ ਰੱਬ ਦਾ ਸ਼ੁਕਰਾਨਾ ਕਰਦੀ ਹੋਈ ਨੇ ਚੁੱਲ੍ਹੇ ਵਿੱਚ ਢਿੰਗਰੀਆਂ ਪਾ ਕੇ ਅੱਗ ਬਾਲੀ ਅਤੇ ਸਾਰਿਆਂ ਲਈ ਚਾਹ ਧਰ ਦਿੱਤੀ ਅਤੇ ਚਾਟੀ ਵਿੱਚ ਮਧਾਣੀ ਪਾ ਕੇ ਧਾਰ ਰਿੜਕਣ ਲੱਗ ਪਈ। ਚਾਹ ਬਣਦੀ ਤੱਕ ਮੱਖਣ ਵੀ ਆ ਗਿਆ ਸੀ। ਮੱਖਣ ਕੱਢ ਕੇ ਚਾਹ ਗਲਾਸਾਂ ਵਿੱਚ ਪਾ ਕੇ ਸਭ ਨੂੰ ਵਰਤਾ ਦਿੱਤੀ ਅਤੇ ਆਪ ਮਾਂ ਕੋਲ ਬੈਠ ਕੇ ਚਾਹ ਪੀਤੀ। ਕੰਮੋ ਕੰਮ ਨੂੰ ਬਹੁਤ ਛੋਹਲੀ ਸੀ। ਜਿਸ ਨੂੰ ਵੀ ਜਿਸ ਕੰਮ ਨੂੰ ਵੀ ਹੱਥ ਪਾਉਂਦੀ, ਝੱਟ ਪੂਰਾ ਕਰ ਲੈਂਦੀ। ਆਪਣੇ ਘਰ ਦਾ ਕੰਮ ਮੁਕਾ ਕੇ ਸੂਰਜ ਦੀ ਟਿੱਕੀ ਨਿਕਲਣ ਤੋਂ ਵੀ ਪਹਿਲਾਂ ਮਾਂ ਧੀ ਨੇ ਲੰਬੜਦਾਰਾਂ ਦਾ ਬੂਹਾ ਜਾ ਖੜਕਾਇਆ। ਲੰਬੜਦਾਰਨੀ ਨੇ ਬੂਹਾ ਖੋਲ੍ਹਿਆ ਤੇ ਹੈਰਾਨ ਹੋ ਕੇ ਬੋਲੀ, "ਹੈਂ ਕੁੜੇ ਪ੍ਰੀਤੋ, ਅੱਜ ਤਾਂ ਮਾਂ ਧੀ ਤਗੜ ਤੜਕੇ ਹੀ ਆ ਢੁਕੀਆਂ, ਲੱਗਦਾ ਕੱਲ੍ਹ ਦੀਆਂ ਗੱਲਾਂ ਦਾ ਬਾਹਲਾ ਹੀ ਅਸਰ ਹੋ ਗਿਆ।" ਪ੍ਰੀਤੋ ਨੇ ਬਿਨਾਂ ਕੁਝ ਕਹੇ ਹੱਸ ਕੇ ਹੀ ਸਾਰ ਦਿੱਤਾ ਅਤੇ ਦੋਵੇਂ ਮਾਂ ਧੀ ਲੰਬੜਦਾਰਨੀ ਦੇ ਪਿੱਛੇ-ਪਿੱਛੇ ਵਿਹੜੇ ਵਿੱਚ ਚਲੀਆਂ ਗਈਆਂ। ਲੰਬੜਦਾਰਨੀ ਨੇ ਕਿਹਾ, "ਤੁਸੀਂ ਪਹਿਲਾਂ ਚਾਹ ਦਾ ਘੁੱਟ-ਘੁੱਟ ਬਣਾ ਕੇ ਪੀ ਲਵੋ, ਨਾਲੇ ਸਾਡੇ ਜੋਗੀ ਵੀ ਬਣਾ ਦੇਵੋ।" ਪ੍ਰੀਤੋ ਨੇ ਕਿਹਾ, "ਬੀਬੀ ਜੀ, ਅਸੀਂ ਤਾਂ ਚਾਹ ਪੀ ਕੇ ਆਈਆਂ, ਤੁਹਾਡੇ ਜੋਗੀ ਕੰਮੋ ਬਣਾ ਦਿੰਦੀ ਹੈ ਤੇ ਮੈਂ ਜਦ ਮੈਂ ਜਦ ਨੂੰ ਗੋਹਾ ਕੂੜਾ ਕਰ ਲੈਂਦੀ ਹਾਂ, ਫਿਰ ਕਿਸੇ ਹੋਰ ਕੰਮ ਨੂੰ ਹੱਥ ਪਾਵਾਂਗੇ। ਚੱਲ ਜਿੱਦਾਂ ਤੇਰੀ ਮਰਜ਼ੀ ਕਰ ਲਾ। ਆਖ ਕੇ ਲੰਬੜਦਾਰਨੀ ਵਾਪਸ ਆਪਣੇ ਕਮਰੇ ਵਿੱਚ ਚਲੀ ਗਈ। ਕੰਮੋ ਨੇ ਚਾਹ ਬਣਾ ਕੇ ਗਲਾਸਾਂ ਵਿੱਚ ਪਾਈ ਅਤੇ ਟਰੇ ਵਿੱਚ ਰੱਖ ਕੇ ਕਮਰੇ ਵਿੱਚ ਚਲੀ ਗਈ। ਲੰਬੜਦਾਰਨੀ ਆਪਣੇ ਪੁੱਤ ਦੇ ਕੋਲ ਬੈਠੀ ਸੀ। ਲੰਬੜਦਾਰ ਵੀ ਉਹਨਾਂ ਦੇ ਨੇੜੇ ਕੁਰਸੀ 'ਤੇ ਬੈਠਾ ਸੀ। ਸ਼ਾਇਦ ਉਹ ਕੋਈ ਹਿਸਾਬ-ਕਿਤਾਬ ਕਰ ਰਹੇ ਸਨ। ਕੰਮੋ ਨੂੰ ਅੰਦਰ ਆਉਂਦਿਆਂ ਦੇਖ ਲੰਬੜਦਾਰ ਦੀਆਂ ਅੱਖਾਂ ਵਿੱਚ ਸ਼ੈਤਾਨੀ ਚਮਕ ਆਈ। ਕੰਮੋ ਉਸ ਵੱਲ ਬਿਲਕੁਲ ਬੇਖ਼ਬਰ ਸੀ। ਉਹ ਤਾਂ ਰਾਜੇ ਦੇ ਦੀਦਾਰ ਕਰ ਮੰਤਰ-ਮੁਗਧ ਹੋ ਚੁੱਕੀ ਸੀ। ਕੰਮੋ ਨੇ ਲੰਬੜਦਾਰ ਅੱਗੇ ਥਾਲ ਕੀਤਾ ਤਾਂ ਉਸਨੇ ਚਾਹ ਦਾ ਗਲਾਸ ਚੁੱਕ ਲਿਆ। ਜਿਵੇਂ ਹੀ ਉਹ ਰਾਜੇ ਅਤੇ ਲੰਬੜਦਾਰਨੀ ਨੂੰ ਚਾਹ ਦੇ ਕੇ ਵਾਪਸ ਮੁੜਨ ਲੱਗੀ ਤਾਂ ਲੰਬੜਦਾਰ ਨੇ ਅੱਖ ਬਚਾ ਕੇ ਆਪਣਾ ਪੈਰ ਕੰਮੋ ਦੇ ਅੱਗੇ ਕਰ ਦਿੱਤਾ, ਜਿਸ ਨਾਲ ਉਸ ਦਾ ਪੈਰ ਅੜ ਗਿਆ ਅਤੇ ਡਿੱਗਦੀ-ਡਿੱਗਦੀ ਮਸਾਂ ਬਚੀ। ਆਪ ਸੱਚਾ ਹੋਣ ਲਈ ਉਹ ਝੱਟ ਰੁੱਖੇ ਜਿਹੇ ਲਹਿਜੇ ਵਿੱਚ ਬੋਲਿਆ, "ਦੇਖ ਕੁੜੀਏ, ਦੇਖ ਕੇ ਨਹੀਂ ਤੁਰ ਹੁੰਦਾ ਤੇਰੇ ਤੋਂ। ਤੇਰਾ ਧਿਆਨ ਕਿੱਧਰ ਹੈ?" ਕੰਮੋ ਦਾ ਦਿਲ ਕੀਤਾ ਉਹ ਹੱਥ ਵਿੱਚ ਫੜਿਆ ਗਲਾਸ ਉਸਦੇ ਸਿਰ ਵਿੱਚ ਦੇ ਮਾਰੇ, ਪਰ ਫਿਰ ਨਾਲ ਦੀ ਨਾਲ ਮਾਂ ਦੇ ਕਹੇ ਬੋਲ ਉਸ ਨੂੰ ਯਾਦ ਆ ਗਏ। ਉਹ ਸਬਰ ਦਾ ਘੁੱਟ ਭਰ ਕੇ ਚੁੱਪਚਾਪ ਕਮਰੇ ਤੋਂ ਬਾਹਰ ਚਲੀ ਗਈ। ਰਾਜਾ ਆਪਣੇ ਬਾਪ ਦੀਆਂ ਮਨਚਲੀਆਂ ਆਦਤਾਂ ਤੋਂ ਭਲੀ-ਭਾਂਤ ਜਾਣੂ ਸੀ। ਉਸਨੇ ਆਪਣੇ ਬਾਪ ਦੀ ਸਾਰੀ ਹਰਕਤ ਦੇਖ ਲਈ ਸੀ। ਉਹ ਆਪਣੇ ਬਾਪ ਨੂੰ ਤਾਂ ਕੁਝ ਨਾ ਕਹਿ ਸਕਿਆ, ਪਰ ਉਸਨੂੰ ਕੰਮੋ 'ਤੇ ਬਹੁਤ ਤਰਸ ਆਇਆ। ਉਸਦਾ ਦਿਲ ਕੀਤਾ ਉਹ ਕੰਮੋ ਨੂੰ ਆਪਣੇ ਪਿਓ ਦੀ ਕਰਤੂਤ ਲਈ ਮਾਫ਼ੀ ਮੰਗੇ, ਪਰ ਸਭ ਦੇ ਸਾਹਮਣੇ ਉਹ ਉਸ ਨਾਲ ਗੱਲ ਕਰਨ ਤੋਂ ਵੀ ਝਿਜਕਦਾ ਸੀ। ਅਜੇ ਤੱਕ ਰਾਜੇ ਨੇ ਕੰਮੋ ਵੱਲ ਅੱਖ ਚੁੱਕ ਕੇ ਨਹੀਂ ਸੀ ਤੱਕਿਆ। ਕੰਮੋ ਸੀ ਕਿ ਉਸਦਾ ਵੱਸ ਚੱਲਦਾ ਤਾਂ ਉਹ ਸਭ ਕੰਮ-ਕਾਜ ਛੱਡ ਕੇ ਰਾਜੇ ਦੇ ਸਿਰਹਾਣੇ ਬਹਿ ਜਾਂਦੀ। ਇੱਕ ਦਿਨ ਸ਼ਾਮ ਨੂੰ ਕੰਮੋ ਰਾਜੇ ਦੇ ਖ਼ਿਆਲਾਂ ਵਿੱਚ ਗੁੰਮ-ਸੁੰਮ ਉਸਦੇ ਘਰ ਦੀਆਂ ਖਿੜਕੀਆਂ ਦਰਵਾਜ਼ਿਆਂ ਦੀ ਸਾਫ਼-ਸਫ਼ਾਈ ਕਰ ਰਹੀ ਸੀ। ਲੰਬੜਦਾਰਨੀ, ਰਾਜਾ ਅਤੇ ਪੰਮੀ ਸ਼ਹਿਰ ਕੱਪੜੇ-ਲੱਤੇ ਲੈਣ ਗਏ ਹੋਏ ਸਨ। ਪ੍ਰੀਤੋ ਲੰਬੜਾਂ ਦੀ ਹਵੇਲੀ ਵਿੱਚੋਂ ਗੋਹਾ-ਕੂੜਾ ਕਰਨ ਗਈ ਹੋਈ ਸੀ। ਲੰਬੜਦਾਰ ਨੇ ਦੇਖਿਆ ਕਿ ਹੁਣ ਕੰਮੋ ਇਕੱਲੀ ਹੀ ਹੈ। ਉਸਨੇ ਅੰਦਰ ਜਾ ਕੇ ਮੁੱਛਾਂ ਨੂੰ ਤਾਅ ਦਿੰਦੇ ਹੋਏ ਖੰਗੂਰਾ ਮਾਰਿਆ। ਕੰਮੋ ਉਸਦੀ ਆਵਾਜ਼ ਸੁਣ ਕੇ ਸਿਰ ਤੋਂ ਪੈਰਾਂ ਤੱਕ ਕੰਬ ਗਈ। ਉਹਦੇ ਡਰਦੀ ਨੇ ਚੁੰਨੀ ਠੀਕ ਕਰਦੀ ਹੋਈ ਨੇ ਪੁੱਛਿਆ, "ਜੀ ਪਾਪਾ ਜੀ, ਕੋਈ ਕੰਮ ਸੀ?" ਲੰਬੜਦਾਰ ਨੂੰ ਬਿਲਕੁਲ ਵੀ ਆਸ ਨਹੀਂ ਸੀ ਕਿ ਕੰਮੋ ਉਸ ਨੂੰ ਪਾਪਾ ਜੀ ਕਹਿ ਕੇ ਸੰਬੋਧਨ ਕਰੇਗੀ। ਇਹ ਸੁਣ ਕੇ ਉਸ ਨੂੰ ਲੱਗਾ ਜਿਵੇਂ ਉਸਦੇ ਕੰਨਾਂ ਵਿੱਚ ਕਿਸੇ ਨੇ ਸਿੱਕਾ ਗਰਮ ਕਰਕੇ ਪਾ ਦਿੱਤਾ ਹੋਵੇ। ਉਹ ਝੱਟ ਬੋਲਿਆ, "ਪਾਪਾ? ਕੁੜੀਏ, ਮੈਂ ਤੇਰਾ ਪਾਪਾ ਕਦ ਦਾ ਹੋ ਗਿਆ? ਤੂੰ ਮੈਨੂੰ ਪਾਪਾ ਨਾ ਕਿਹਾ ਕਰ, ਤੂੰ ਮੈਨੂੰ ਲੰਬੜਦਾਰ ਜੀ ਕਿਹਾ ਕਰ, ਮੈਨੂੰ ਚੰਗਾ ਲੱਗੇਗਾ।" ਕਹਿ ਕੇ ਉਹ ਖਿੜਖਿੜਾ ਕੇ ਹੱਸ ਪਿਆ। ਕੰਮੋ ਨੂੰ ਉਸਦਾ ਹੱਸਣਾ ਬਹੁਤ ਖੌਫਨਾਕ ਲੱਗਾ। "ਵੈਸੇ ਤਾਂ ਤੇਰਾ ਨਾਮ ਕੀ ਹੈ ਕੁੜੀਏ?" ਉਸਨੇ ਹੱਸਦੇ ਨੇ ਪੁੱਛਿਆ। ਜੀ ਜੀ ਕਰਮਜੀਤ।" ਇਹ ਸ਼ਬਦ ਉਸਦੇ ਹਲਕ ਵਿੱਚੋਂ ਮਸਾਂ ਹੀ ਬਾਹਰ ਨਿਕਲੇ। "ਤੇਰੀ ਮਾਂ ਤਾਂ ਤੈਨੂੰ ਕੰਮੋ ਕੰਮੋ ਕਰਦੀ ਫਿਰਦੀ ਆ," ਉਸਨੇ ਕੰਮੋ ਦੇ ਥੋੜ੍ਹਾ ਨੇੜੇ ਹੁੰਦੇ ਹੋਏ ਕਿਹਾ। ਕੰਮੋ ਡਰ ਕੇ ਥੋੜ੍ਹਾ ਪਿੱਛੇ ਨੂੰ ਹੁੰਦੀ ਹੋਈ ਬੋਲੀ, "ਉਹ ਮੇਰੇ ਘਰ ਦਾ ਨਾਮ ਹੈ। ਤੂੰ ਡਰਦੀ ਕਿਉਂ ਮੇਰੇ ਤੋਂ ਕੰਮੋ? ਮੈਂ ਕਿਹੜਾ ਤੈਨੂੰ ਖਾਣ ਲੱਗਾ?" ਆਖ ਕੇ ਉਸਨੇ ਕੰਮੋ ਨੂੰ ਬਾਂਹ ਤੋਂ ਘੁੱਟ ਕੇ ਫੜ ਲਿਆ। ਕੰਮੋ ਦੇ ਸਾਹ ਸੁੱਕ ਗਏ। ਲੰਬੜਦਾਰ ਦੇ ਹੱਥ ਦੀ ਪਕੜ ਇੰਨੀ ਮਜ਼ਬੂਤ ਸੀ ਕਿ ਕੰਮੋ ਚਾਹ ਕੇ ਵੀ ਹਿੱਲ ਨਾ ਸਕੀ। ਇਸ ਤੋਂ ਪਹਿਲਾਂ ਕਿ ਲੰਬੜਦਾਰ ਕੋਈ ਭੈੜੀ ਕਰਤੂਤ ਕਰਦਾ, ਬਾਹਰ ਗੇਟ 'ਤੇ ਗੱਡੀ ਦਾ ਹਾਰਨ ਵੱਜ ਪਿਆ। ਲੰਬੜਦਾਰ ਨੇ ਝਟਕੇ ਨਾਲ ਉਸ ਦਾ ਹੱਥ ਛੱਡ ਦਿੱਤਾ ਅਤੇ ਹੱਸਦਾ ਹੋਇਆ ਕਮਰੇ ਤੋਂ ਬਾਹਰ ਨਿਕਲ ਕੇ ਗੇਟ ਵੱਲ ਵਧ ਗਿਆ। ਲੰਬੜਦਾਰਨੀ ਆਪਣੇ ਜਵਾਕਾਂ ਨਾਲ ਘਰ ਵਾਪਸ ਆ ਗਈ। ਕੰਮੋ ਹੱਥ ਵਿੱਚ ਸਫ਼ਾਈ ਵਾਲਾ ਕੱਪੜਾ ਸੁੱਟ ਕੇ ਕਾਹਲੀ ਨਾਲ ਬਾਹਰ ਆਈ ਅਤੇ ਗੱਡੀ ਵੱਲ ਵਧੀ।
ਲੰਬੜਦਾਰ ਟੇਢੀ ਅਤੇ ਕੌੜੀ ਅੱਖ ਨਾਲ ਕੰਮੋ ਵੱਲ ਵੇਖਣ ਲੱਗਾ। ਕੰਮੋ ਨੂੰ ਲੱਗਾ ਜਿਵੇਂ ਉਸ ਨੂੰ ਧਮਕਾ ਰਿਹਾ ਹੋਵੇ। ਉਸ ਦੀਆਂ ਅੱਖਾਂ ਵਿੱਚੋਂ ਖ਼ੌਫ਼ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਲੰਬੜਦਾਰਨੀ ਨੇ ਗੱਡੀ ਦਾ ਦਰਵਾਜ਼ਾ ਖੋਲ੍ਹਿਆ ਅਤੇ ਬਿਨਾਂ ਕੰਮੋ ਵੱਲ ਦੇਖੇ ਕੁਝ ਲਿਫ਼ਾਫ਼ੇ ਚੁੱਕ ਕੇ ਅੰਦਰ ਨੂੰ ਤੁਰ ਪਈ ਅਤੇ ਉਸ ਨੂੰ ਬੋਲਿਆ, "ਧਿਆਨ ਨਾਲ ਸਾਰਾ ਸਮਾਨ ਅੰਦਰ ਲੈ ਕੇ ਆ ਕੰਮੋ।" ਕੰਮੋ ਨੇ ਗੱਡੀ ਦੀ ਅਗਲੀ ਬਾਰੀ ਖੋਲ੍ਹ ਕੇ ਲਿਫ਼ਾਫ਼ਿਆਂ ਨੂੰ ਹੱਥ ਪਾਇਆ ਤਾਂ ਰਾਜੇ ਦਾ ਧਿਆਨ ਕੰਮੋ ਦੀ ਗੋਰੀ ਚਿੱਟੀ ਬਾਂਹ 'ਤੇ ਪਿਆ, ਜਿਸ 'ਤੇ ਉਂਗਲਾਂ ਦੇ ਨਿਸ਼ਾਨ ਸਨ। ਉਸ ਨੇ ਲਿਫ਼ਾਫ਼ਿਆਂ 'ਤੇ ਹੱਥ ਰੱਖ ਕੇ ਕੰਮੋ ਨੂੰ ਰੋਕ ਲਿਆ ਤੇ ਪੁੱਛਿਆ, "ਇਹ ਤੇਰੀ ਬਾਂਹ 'ਤੇ ਕੀ ਹੋਇਆ?" ਕੰਮੋ ਕੰਬਦੀ ਜ਼ੁਬਾਨ ਨਾਲ ਬੋਲੀ, "ਕੁਛ ਨਹੀਂ, ਕੁਛ ਨਹੀਂ, ਮੈਂ ਸਫ਼ਾਈ ਕਰਦੀ ਸੀ, ਕਿਤੇ ਕੁੱਟ ਹੋ ਗਈ ਹੋਣੀ।" ਅਤੇ ਨਾਲ ਹੀ ਦੂਰ ਖੜ੍ਹੇ ਲੰਬੜਦਾਰ ਵੱਲ ਵੀ ਦੇਖਿਆ। ਰਾਜੇ ਨੂੰ ਸਾਰਾ ਮਾਜਰਾ ਸਮਝ ਆ ਗਿਆ। ਉਹ ਬੁੜਬੁੜਾਉਂਦਾ ਹੋਇਆ ਗੱਡੀ ਵਿੱਚੋਂ ਬਾਹਰ ਨਿਕਲਿਆ। ਕੰਮੋ ਦੇ ਹੱਥਾਂ ਵਿੱਚੋਂ ਕੱਪੜਿਆਂ ਦੇ ਲਿਫ਼ਾਫ਼ੇ ਫੜ ਕੇ ਕੰਬੜ ਲੰਬੜਦਾਰ ਵੱਲ ਵੇਖਦਾ ਹੋਇਆ ਬੋਲਿਆ, "ਰਹਿਣ ਦੇ ਤੂੰ, ਤੇਰੀ ਬਾਂਹ ਕੁਝ ਜ਼ਿਆਦਾ ਹੀ ਕੁੱਟੀ ਗਈ ਮੈਨੂੰ ਲੱਗਦਾ, ਦੁਖਦੀ ਹੋਣੀ, ਮੈਂ ਆਪੇ ਲੈ ਜਾਣਾ ਕੱਪੜੇ ਅੰਦਰ, ਤੂੰ ਬਸ ਆਹ ਦੋ ਲਿਫ਼ਾਫ਼ੇ ਜੁੱਤੀਆਂ ਵਾਲੇ ਚੁੱਕ ਲਿਆ, ਨਾਲੇ ਧਿਆਨ ਨਾਲ ਕੰਮ ਕਰ, ਜਿੰਨੇ ਦਿਨ ਵੀ ਵਿਆਹ ਦਾ ਕੰਮ ਹੈਗਾ ਕਰੇ।" ਕੰਮੋ ਸੋਚ ਰਹੀ ਸੀ, ਦੋਵੇਂ ਪਿਓ ਪੁੱਤਾਂ ਦੀਆਂ ਆਦਤਾਂ ਵਿੱਚ ਜ਼ਮੀਨ ਅਸਮਾਨ ਦਾ ਫ਼ਰਕ ਆ। ਇੱਕ ਮੈਨੂੰ ਕੱਚੀ ਨੂੰ ਚੱਬ ਜਾਣ ਨੂੰ ਫਿਰਦਾ ਤੇ ਦੂਜਾ ਮੇਰੀ ਫਿਕਰ ਕਰਦਾ ਸਾਹ ਨਹੀਂ ਲੈ ਰਿਹਾ। ਕੰਮੋ ਨੇ ਲਿਫ਼ਾਫ਼ੇ ਚੁੱਕ ਕੇ ਅੰਦਰ ਰੱਖੇ ਅਤੇ ਦੁਬਾਰਾ ਸਫ਼ਾਈ ਕਰਨ ਲੱਗੀ। ਰਾਜਾ ਇੱਕ ਪੇਨ ਕਿਲਰ ਲਿਆਇਆ ਤੇ ਉਸਨੇ ਕੰਮੋ ਦਾ ਲਾਲ ਸੂਹਾ ਹੋਇਆ ਹੱਥ ਫੜਿਆ ਅਤੇ ਕਿਹਾ, "ਆਹ ਫੜ ਜੈਲ ਤੇ ਆਪਣੀ ਬਾਂਹ 'ਤੇ ਲਾ ਲੈ। ਮੈਨੂੰ ਪਤਾ ਤੇਰੀ ਬਾਂਹ ਵਿੱਚ ਬਹੁਤ ਦਰਦ ਹੋ ਰਹੀ ਹੈ, ਤੂੰ ਥੋੜ੍ਹਾ ਬਚ ਕੇ ਰਿਹਾ ਕਰ, ਭੀੜੀ ਥਾਂ ਤੋਂ ਦੂਰ ਰਿਹਾ ਕਰ।" ਇਹ ਸ਼ਬਦ ਸੁਣ ਕੇ ਕੰਮੋ ਦਾ ਦਿਲ ਹੋਰ ਵੀ ਕਾਇਲ ਹੋ ਗਿਆ। ਉਸਨੇ ਵਸਵਾਂ ਜਿਹਾ ਜੀਭੀਂ ਕਿਹਾ, "ਕੋਈ ਨਾ, ਹਟ ਜੂ ਆਪੇ ਸਾਰ ਨੂੰ, ਗਰੀਬਾਂ ਨੂੰ ਇਹ ਸਭ ਸਹਿਣ ਦੀ ਆਦਤ ਪੈ ਜਾਂਦੀ ਹੈ।" ਰਾਜੇ ਨੇ ਉਸਦਾ ਹੱਥ ਫੜਿਆ ਅਤੇ ਜੈਲ ਉਸਦੇ ਹੱਥ 'ਤੇ ਮਲਦੇ ਹੋਏ ਕਿਹਾ, "ਜ਼ੁਲਮ ਕਰਨਾ ਤੇ ਸਹਿਣਾ ਦੋਵੇਂ ਗਲਤ ਹੁੰਦੇ ਆ ਕੰਮੋ।" ਕੰਮੋ ਕੁਝ ਵੀ ਨਾ ਬੋਲ ਸਕੀ, ਪਰ ਬੇਵੱਸੀ ਦੇ ਦੋ ਗਲੇਡੂ ਉਸਦੀਆਂ ਗੋਰੀਆਂ ਗੱਲ੍ਹਾਂ ਤੋਂ ਹੁੰਦੇ ਹੋਏ ਰਾਜੇ ਦੇ ਹੱਥਾਂ 'ਤੇ ਆ ਡਿੱਗੇ। ਕੰਮੋ ਨੂੰ ਹੁਣ ਲੰਬੜਦਾਰ ਤੋਂ ਬਹੁਤ ਡਰ ਲੱਗਣ ਲੱਗਾ ਸੀ। ਉਹ ਉਸ ਨੂੰ ਦੇਖਦੇ ਹੀ ਸੁੰਨ ਜਿਹੀ ਹੋ ਜਾਂਦੀ। ਉਹ ਹਰ ਵੇਲੇ ਉਸ ਤੋਂ ਦੂਰੀ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰਦੀ। ਦਿਨ ਗਿਣਦਿਆਂ ਨੂੰ ਵਿਆਹ ਦਾ ਦਿਨ ਵੀ ਆਇਆ। ਮਾਹੀਏ ਵਾਲੇ ਦਿਨ ਪ੍ਰੀਤੋ ਅਤੇ ਕੰਮੋ ਉਹੀ ਪੁਰਾਣੇ ਕੱਪੜਿਆਂ ਵਿੱਚ ਕੰਮ 'ਤੇ ਆ ਗਈਆਂ। ਲੰਬੜਦਾਰਨੀ ਨੂੰ ਚੰਗਾ ਨਾ ਲੱਗਾ। ਉਹਨੇ ਦੋਹਾਂ ਮਾਂ ਧੀ ਨੂੰ ਆਪਣੇ ਪੁਰਾਣੇ ਸੂਟਾਂ ਵਿੱਚ ਦੋ-ਦੋ ਸੂਟ ਦੇ ਦਿੱਤੇ ਅਤੇ ਕਿਹਾ, "ਕੱਲ੍ਹ ਨੂੰ ਉਹ ਸੂਟ ਪਾ ਕੇ ਆਇਓ।" ਅਗਲੇ ਦਿਨ ਲੰਬੜਦਾਰਨੀ ਵੱਲੋਂ ਦਿੱਤੇ ਸੂਟ ਮਾਂ ਧੀ ਦੋਵੇਂ ਪਾ ਕੇ ਕੰਮ 'ਤੇ ਆਈਆਂ। ਹਲਕਾ ਲਸੂੜੀ ਜਿਹੇ ਰੰਗ ਕੰਮੋ ਦੇ ਗੋਰੇ ਚਿੱਟੇ ਰੰਗ ਨੂੰ ਹੋਰ ਚਾਰ ਚੰਨ ਲਾ ਰਿਹਾ ਸੀ। ਸਿਰ 'ਤੇ ਲਈ ਚੁੰਨੀ ਵਿੱਚ ਚਿਹਰਾ ਇਵੇਂ ਦਮਕ ਰਿਹਾ ਸੀ ਜਿਵੇਂ ਬੱਦਲਾਂ ਵਿੱਚੋਂ ਚੰਨ ਚਮਕ ਰਿਹਾ ਹੋਵੇ। ਬੱਦਲਾਂ ਵਿਚਲੇ ਇਸ ਚੰਨ ਨੂੰ ਦੇਖ ਕੇ ਅੱਖਾਂ ਮੈਲੀਆਂ ਹੋਈਆਂ। ਇਹ ਚੰਨ ਮੈਲੀਆਂ ਅੱਖਾਂ ਵਿੱਚੋਂ ਰੋੜ ਬਣ ਕੇ ਰੜਕਣ ਲੱਗਾ ਸੀ। ਰਾਤ ਨੂੰ ਘਰ ਦੇ ਸਾਹਮਣੇ ਖਾਲੀ ਪਏ ਪਲਾਟ ਵਿੱਚ ਡੀਜੇ 'ਤੇ ਦਾਰੂ ਪੀ ਕੇ ਭੰਗੜੇ ਦਾ ਦੌਰ ਚੱਲਿਆ। ਕੰਮੋ ਅਤੇ ਪ੍ਰੀਤੋ ਵੀ ਰਿਸ਼ਤੇਦਾਰਾਂ ਦੀ ਖਾਤਰਦਾਰੀ ਕਰ ਰਹੀਆਂ ਸਨ। ਲੰਬੜਦਾਰ ਦੇ ਘਰ ਆਏ ਰਿਸ਼ਤੇਦਾਰਾਂ ਵਿੱਚੋਂ ਤਿੰਨ ਚਾਰ ਮੁੰਡਿਆਂ ਨੇ ਵਿਉਂਤ ਬਣਾ ਕੇ ਇੱਕ ਛੋਟੇ ਬੱਚੇ ਨੂੰ ਭੇਜ ਕੇ ਕੰਮੋ ਨੂੰ ਇਹ ਕਹਿ ਕੇ ਬੁਲਾਵਾ ਭੇਜਿਆ, ਉਸ ਨੂੰ ਲੰਬੜਦਾਰਨੀ ਬੁਲਾ ਰਹੀ ਹੈ। ਕਿਸਮਤ ਮਾਰੀ ਕੰਮੋ ਵੀ ਉਸ ਬੱਚੇ ਦੇ ਕਹਿਣ 'ਤੇ ਘਰ ਨੂੰ ਵਗ ਗਈ। ਜਿਵੇਂ ਹੀ ਉਸਨੇ ਵਿਹੜੇ ਵਿੱਚ ਪੈਰ ਪਾਇਆ ਤਾਂ ਕਿਸੇ ਨੇ ਉਸ ਉੱਤੇ ਕੰਬਲ ਪਾ ਕੇ ਉਸ ਨੂੰ ਗੱਡੀ ਵਿੱਚ ਸੁੱਟ ਲਿਆ।
ਮਿੰਟਾਂ ਵਿੱਚ ਗੱਡੀ ਵਿਹੜੇ ਵਿੱਚੋਂ ਬਾਹਰ ਨਿਕਲ ਹਵਾ ਨਾਲ ਗੱਲਾਂ ਕਰਦੀ ਖੇਤਾਂ ਵੱਲ ਨੂੰ ਦੌੜ ਪਈ। ਕੰਮੋ ਬਿਨਾਂ ਪਾਣੀ ਮੱਛਲੀ ਵਾਂਗ ਛਟਪਟਾ ਰਹੀ ਸੀ। ਅੱਜ ਉਸ ਦੀ ਸੁਣਨ ਵਾਲਾ ਕੋਈ ਨਹੀਂ ਸੀ। ਇੱਕ ਮੋਟਰ 'ਤੇ ਜਾ ਕੇ ਕੰਮੋ ਇੱਜ਼ਤ ਦੀ ਇੱਜ਼ਤ ਤਾਰ-ਤਾਰ ਕਰ ਦਿੱਤੀ ਗਈ। ਕੰਮੋ ਵਾਸਤੇ ਪਾਉਂਦੀ ਰਹੀ, ਪਰ ਕਿਸੇ ਨੇ ਉਸ ਦੀ ਇੱਕ ਨਾ ਸੁਣੀ ਅਤੇ ਬਲਾਤਕਾਰ ਕਰਨ ਤੋਂ ਬਾਅਦ ਕੰਮੋ ਨੂੰ ਡਰਾ ਧਮਕਾ ਕੇ ਚੁੱਪ ਰਹਿਣ ਲਈ ਮਜਬੂਰ ਕਰ ਦਿੱਤਾ ਗਿਆ। ਕੰਮੋ ਵਿਚਾਰੀ ਦਰਦ ਨਾਲ ਛਟਪਟਾਉਂਦੀ ਬੇਹੋਸ਼ ਹੋ ਗਈ। ਘੰਟੇ ਕੁ ਬਾਅਦ ਗੱਡੀ ਵਾਪਸ ਵਿਹੜੇ ਵਿੱਚ ਆ ਕੇ ਰੁਕ ਗਈ। ਕੰਮੋ ਨੂੰ ਗੱਡੀ ਵਿੱਚੋਂ ਬਾਹਰ ਕੱਢ ਕੇ ਵਿਹੜੇ ਵਿੱਚ ਹੀ ਸੁੱਟ ਦਿੱਤਾ ਗਿਆ। ਰਾਤ ਦੇ ਬਾਰਾਂ ਇੱਕ ਵਜੇ ਤੱਕ ਵਿਆਹ ਦੇ ਜਸ਼ਨ ਚੱਲਦੇ ਰਹੇ। ਇਸ ਦੌਰਾਨ ਕੰਮੋ ਬਾਰੇ ਕਿਸੇ ਨੂੰ ਕੋਈ ਖ਼ਬਰ ਨਹੀਂ ਸੀ। ਡੀਜੇ ਬੰਦ ਹੋਇਆ ਤਾਂ ਮੇਲ ਵਾਪਸ ਘਰ ਪਰਤਿਆ। ਕੰਮੋ ਅਜੇ ਵੀ ਵਿਹੜੇ ਵਿੱਚ ਲੀਰੋ-ਲੀਰ ਹੋਏ ਕੱਪੜਿਆਂ ਵਿੱਚ ਖੂਨ ਨਾਲ ਲੱਥ-ਪੱਥ ਹੋਈ ਬੇਹੋਸ਼ ਪਈ ਸੀ। ਕੰਮੋ ਫਟੇ ਹਾਲ ਵਿਹੜੇ ਵਿੱਚ ਖੂਨ ਨਾਲ ਲੱਥ-ਪੱਥ ਹੋ ਕੇ ਮੂਧੇ ਮੂੰਹ ਡਿੱਗੀ ਪਈ ਸੀ। ਜਿਵੇਂ ਹੀ ਗੇਟ ਖੋਲ੍ਹ ਕੇ ਲੰਬੜਦਾਰਨੀ ਬਾਕੀ ਮੇਲ ਨਾਲ ਅੰਦਰ ਦਾਖ਼ਲ ਹੋਈ ਤਾਂ ਇੱਕ ਵਾਰੀ ਸਭ ਦੇ ਕਾਲਜੇ ਕੰਬ ਗਏ। ਲੰਬੜਦਾਰਨੀ ਕੰਮੋ ਨੂੰ ਕੱਪੜਿਆਂ ਤੋਂ ਪਛਾਣ ਕੇ ਲਗਭਗ ਚੀਕਦੀ ਹੋਈ ਬੋਲੀ, "ਨੀ ਕੰਮੋ ਤੂੰ? ਕੁੜੇ ਤੈਨੂੰ ਕੀ ਹੋ ਗਿਆ?" ਕੰਮੋ ਅੱਧ ਨੰਗੀ ਹਾਲਤ ਵਿੱਚ ਬੇਸੁੱਧ ਪਈ ਸੀ। ਰਾਜਾ ਮੇਲ ਨੂੰ ਪਿੱਛੇ ਧੱਕਦਾ ਹੋਇਆ ਅੱਗੇ ਵਧਿਆ ਤੇ ਕੰਮੋ ਦੀ ਹਾਲਤ ਦੇਖ ਕੇ ਉਸ ਦੇ ਹੋਸ਼ ਉੱਡ ਗਏ। ਉਸ ਨੇ ਆਪਣੇ ਸਿਰ ਦੀ ਪੱਗ ਉਤਾਰ ਕੇ ਕੰਮੋ ਦੇ ਸਰੀਰ ਨੂੰ ਢੱਕ ਦਿੱਤਾ। ਉਸ ਦੀਆਂ ਅੱਖਾਂ ਵਿੱਚ ਪਾਣੀ ਸੀ। ਉਹ ਜ਼ੋਰ ਨਾਲ ਚੀਕਿਆ, "ਇਹ ਤਮਾਸ਼ਾ ਨਹੀਂ ਹੋ ਰਿਹਾ। ਪਿੱਛੇ ਹਟੋ, ਇਸ ਨੂੰ ਹਸਪਤਾਲ ਲੈ ਕੇ ਜਾਣਾ ਪੈਣਾ, ਨਹੀਂ ਤਾਂ ਇਹ ਮਰ ਜਾਊਗੀ।" ਇੰਨੇ ਨੂੰ ਲੰਬੜਦਾਰ ਵੀ ਬਾਹਰੋਂ ਅੰਦਰ ਆਇਆ ਅਤੇ ਬੋਲਿਆ, "ਕਾਕਾ, ਹੋਸ਼ ਤੋਂ ਕੰਮ ਲੈ। ਕਿਉਂ ਮੁਸੀਬਤ ਆਪਣੇ ਗਲ ਪਾ ਰਿਹਾ ਤੂੰ? ਹਸਪਤਾਲ ਲੈ ਕੇ ਜਾਵੇਂਗਾ ਤਾਂ ਡਾਕਟਰ ਸੌ ਸਵਾਲ ਕਰਨਗੇ। ਪੁਲਿਸ ਕੇਸ ਬਣ ਜਾਣਾ। ਘਰੇ ਵਿਆਹ ਆ, ਸਵੇਰੇ ਬਰਾਤ ਆਉਣੀ, ਕੀ ਇੱਜ਼ਤ ਰਹਿ ਜੂਗੀ ਸਾਡੀ ਬਰਾਦਰੀ ਵਿੱਚ?" ਰਾਜੇ ਨੇ ਝੁੰਝਲਾ ਕੇ ਕਿਹਾ, "ਪਰ ਇਹਦੇ ਵਿੱਚ ਇਹ ਵਿਚਾਰੀ ਦਾ ਕੀ ਕਸੂਰ? ਪੁਲਿਸ ਕੇਸ ਪੁਲਿਸ ਕੇਸ ਤਾਂ ਬਣਦਾ ਹੀ ਹੈ। ਜਿੰਨਾ ਵੀ ਇਹ ਕੁਕਰਮ ਕੀਤਾ, ਉਹਨੂੰ ਇਸ ਦੀ ਸਜ਼ਾ ਤਾਂ ਮਿਲਣੀ ਚਾਹੀਦੀ ਆ।" ਲੰਬੜਦਾਰ ਨੇ ਫਿਰ ਕਿਹਾ, "ਕਾਕਾ, ਇਹ ਸਭ ਬਾਅਦ ਵਿੱਚ ਸੋਚਾਂਗੇ। ਪਹਿਲਾਂ ਇਹਨੂੰ ਪਿੰਡ ਵਾਲੇ ਡਾਕਟਰ ਤੋਂ ਦਵਾਈ ਦਵਾ ਕੇ ਇਹਦੀ ਜਾਨ ਬਚਾਉਣ ਦੀ ਕਰੀਏ। ਜੇ ਪੁਲਿਸ ਆ ਗਈ ਤਾਂ ਕੁੜੀ ਦਾ ਵਿਆਹ ਵਿੱਚੇ ਰਹਿ ਜਾਣਾ। ਕੌਣ ਵਿਆਹੂ ਪੰਮੀ ਨੂੰ? ਸਾਰੀ ਉਮਰ ਦਰ 'ਤੇ ਬੈਠੀ ਰਹੂ, ਕਿਸੇ ਨੇ ਹੱਥ ਨਹੀਂ ਫੜਨਾ।" ਇੰਨੇ ਨੂੰ ਪ੍ਰੀਤੋ ਵੀ ਬਾਹਰਲਾ ਕੰਮ ਧੰਦਾ ਨਿਬੇੜ ਕੇ ਅੰਦਰ ਆ ਗਈ। ਭੀੜ ਦੀ ਕਾਵਾਂ ਰੌਲੀ ਸੁਣ ਕੇ ਆਪਣੇ 'ਤੇ ਡਿੱਗੇ ਪਹਾੜ ਤੋਂ ਬੇਖ਼ਬਰ ਅੱਗੇ ਵਧੀ ਤਾਂ ਦੇਖਿਆ, ਕੋਈ ਕੁੜੀ ਪੱਗ ਨਾਲ ਢੱਕੀ ਹੋਈ ਫਰਸ਼ 'ਤੇ ਪਈ ਸੀ। ਪ੍ਰੀਤੋ ਨੂੰ ਦੇਖਦਿਆਂ ਸਾਰ ਲੰਬੜਦਾਰਨੀ ਬੋਲੀ, "ਪ੍ਰੀਤੋ, ਤੇਰੇ ਨਾਲ ਅਣਹੋਣੀ ਹੋ ਗਈ। ਨੀ ਤੇਰੀ ਕੰਮੋ ਆਹ ਆ। ਪਤਾ ਨਹੀਂ ਕੀ ਹੋਇਆ ਇਹਨੂੰ। ਅਸੀਂ ਬਾਹਰੋਂ ਆਏ ਤਾਂ ਇੱਥੇ ਏਦਾਂ ਹੀ ਮੂਧੇ ਮੂੰਹ ਪਈ ਸੀ।" ਪ੍ਰੀਤੋ ਨੇ ਕੰਬਦੇ ਹੱਥਾਂ ਨਾਲ ਪੱਗ ਦਾ ਲੜ ਧੀ ਦੇ ਚਿਹਰੇ ਤੋਂ ਚੁੱਕਿਆ ਤਾਂ ਬੁਰੀ ਤਰ੍ਹਾਂ ਬਲੂੰਦਰਿਆ ਚਿਹਰਾ ਦੇਖ ਪ੍ਰੀਤੋ ਦੀਆਂ ਟਾਹਾਂ ਨਿਕਲ ਗਈਆਂ। ਲੰਬੜਦਾਰਨੀ ਨੇ ਉਸ ਨੂੰ ਫੜ ਕੇ ਉਠਾਇਆ ਅਤੇ ਕਿਹਾ, "ਚੱਲ ਸਾਡੇ ਨਾਲ, ਪਿੰਡ ਵਾਲੇ ਡਾਕਟਰ ਤੋਂ ਦਵਾਈ ਲੈ ਲੈਂਦੇ ਆਂ।" ਪ੍ਰੀਤੋ ਜ਼ਾਰੋ-ਜ਼ਾਰ ਰੋਂਦੀ ਹੋਈ ਬੋਲੀ, "ਪਰ ਬੀਬੀ ਜੀ, ਮੈਂ ਇਹਦੇ ਪਿਓ ਨੂੰ ਕੀ ਦੱਸੂੰਗੀ? ਅਸੀਂ ਤਾਂ ਕਿਸੇ ਪਾਸੇ ਜੋਗੇ ਨਹੀਂ ਰਹੇ। ਚਾਰ ਬੰਦਿਆਂ ਵਿੱਚ ਮੂੰਹ ਕੱਢਣ ਜੋਗੇ ਨਹੀਂ ਛੱਡਿਆ। ਪਤਾ ਨਹੀਂ ਕਿਹੜਾ ਬਦਲਾ ਲਿਆ ਕਿਸੇ ਪਾਪੀ ਨੇ, ਮੇਰੀ ਫੁੱਲਾਂ ਵਰਗੀ ਧੀ ਮਿੱਟੀ ਕਰ ਦਿੱਤੀ।" ਲੰਬੜਦਾਰ ਨੇ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਕਿਹਾ, "ਪ੍ਰੀਤੋ, ਮੈਂ ਆਪ ਗੱਲ ਕਰੂੰਗਾ ਹਰਬਿਲਾਸ ਨਾਲ, ਤੂੰ ਚਿੰਤਾ ਨਾ ਕਰ। ਪਰ ਹੁਣ ਇਹਨੂੰ ਡਾਕਟਰ ਦੇ ਲੈ ਕੇ ਚੱਲੀਏ, ਕਿਤੇ ਦੇਰ ਨਾ ਹੋ ਜਾਵੇ। ਫਿਰ ਪਛਤਾਵੇ ਤੋਂ ਬਿਨਾਂ ਕੁਝ ਪੱਲੇ ਨਹੀਂ ਪੈਣਾ।" ਪ੍ਰੀਤੋ ਅੱਖਾਂ ਚੁੰਨੀ ਦੇ ਲੜ ਨਾਲ ਪੂੰਝਦੀ ਕਿਸੇ ਅਣਹੋਣੀ ਦਾ ਡਰ ਮਨ ਵਿੱਚ ਲੈ ਕੇ ਨਾਲ ਚੱਲਣ ਲਈ ਖੜ੍ਹੀ ਹੋ ਗਈ। ਰਾਜੇ ਨੇ ਕੰਮੋ ਦਾ ਕਲਾਵਾ ਭਰ ਕੇ ਉਸ ਨੂੰ ਗੱਡੀ ਦੀ ਪਿਛਲੀ ਸੀਟ 'ਤੇ ਪਾਇਆ ਅਤੇ ਪ੍ਰੀਤੋ ਨੂੰ ਨਾਲ ਬੈਠਣ ਲਈ ਆਖ ਕੇ ਆਪ ਡਰਾਈਵਰ ਵਾਲੀ ਸੀਟ 'ਤੇ ਬੈਠਣ ਲਈ ਖਿੜਕੀ ਵੱਲ ਵਧਿਆ ਤਾਂ ਲੰਬੜਦਾਰ ਨੇ ਘਰ ਵਾਲੀ ਨੂੰ ਅਗਲੀ ਸੀਟ 'ਤੇ ਬੈਠਣ ਦਾ ਇਸ਼ਾਰਾ ਕਰਦੇ ਹੋਏ ਰਾਜੇ ਨੂੰ ਕਿਹਾ ਉਹ ਘਰ ਰਹੇ ਅਤੇ ਚਾਬੀ ਉਸਦੇ ਹੱਥੋਂ ਫੜ ਗੱਡੀ ਵਿੱਚ ਬਹਿ ਗਿਆ। ਇਸ ਤੋਂ ਪਹਿਲਾਂ ਕਿ ਰਾਜਾ ਕੁਝ ਬੋਲਦਾ, ਲੰਬੜਦਾਰ ਨੇ ਗੱਡੀ ਗੇਟ ਵੱਲ ਤੋਰ ਲਈ। ਲੰਬੜਦਾਰ ਨੇ ਗੱਡੀ ਲਿਜਾ ਕੇ ਡਾਕਟਰ ਦੇ ਕਲੀਨਿਕ ਦੇ ਮੂਹਰੇ ਖੜ੍ਹੀ ਕਰ ਦਿੱਤੀ ਅਤੇ ਆਪ ਡਾਕਟਰ ਨਾਲ ਗੱਲ ਕਰਨ ਚਲਾ ਗਿਆ। ਡਾਕਟਰ ਨੇ ਆਉਂਦਿਆਂ ਹੀ ਕੰਮੋ ਦੇ ਦੋ ਤਿੰਨ ਟੀਕੇ ਲਾ ਦਿੱਤੇ ਅਤੇ ਕਿਹਾ, ਛੇਤੀ ਹੀ ਹੋਸ਼ ਆ ਜਾਵੇਗਾ, ਪਰ ਜਦ ਤੱਕ ਨਹੀਂ ਆਉਂਦਾ ਤਦ ਤੱਕ ਬੈਠਣ ਲਈ ਕਿਹਾ। ਦਵਾਈਆਂ ਨੇ ਆਪਣਾ ਅਸਰ ਦਿਖਾਇਆ। ਕੰਮੋ ਨੂੰ ਹੋਸ਼ ਆ ਗਿਆ, ਪਰ ਉਹ ਦਰਦ ਨਾਲ ਤੜਫ ਰਹੀ ਸੀ। ਡਾਕਟਰ ਨੇ ਇੱਕ ਟੀਕਾ ਹੋਰ ਲਾਇਆ ਤੇ ਕੁਝ ਦਵਾਈਆਂ ਖਾਣ ਲਈ ਦੇ ਕੇ ਘਰ ਜਾਣ ਲਈ ਕਹਿ ਦਿੱਤਾ। ਲੰਬੜਦਾਰ ਗੱਡੀ ਸਿੱਧੀ ਹਰਬਿਲਾਸ ਦੇ ਘਰ ਲੈ ਗਿਆ। ਹਰਬਿਲਾਸ ਨੂੰ ਸਾਰੀ ਗੱਲ ਮਨਘੜਤ ਅਤੇ ਤੋੜ ਮਰੋੜ ਕੇ ਦੱਸੀ। ਬਲਾਤਕਾਰ ਦਾ ਜ਼ਿਕਰ ਤੱਕ ਨਾ ਕੀਤਾ। ਇਲਾਜ ਲਈ ਕੁਝ ਰੁਪਏ ਉਸ ਦੀ ਤਲੀ 'ਤੇ ਧਰ ਦਿੱਤੇ ਅਤੇ ਕੰਮੋ ਨੂੰ ਘਰ ਛੱਡ ਆਪਣੇ ਘਰ ਵਾਪਸ ਪਰਤ ਗਿਆ। ਹਰਬਿਲਾਸ ਦੇ ਫਰਿਸ਼ਤਿਆਂ ਨੂੰ ਵੀ ਪਤਾ ਨਾ ਲੱਗਾ ਉਸ ਦੀ ਨਿਰਦੋਸ਼ ਧੀ ਦੀ ਇੱਜ਼ਤ ਲੁੱਟ ਗਈ ਸੀ। ਹੁਣ ਕੰਮੋ ਕਿਸੇ ਨਾਲ ਵੀ ਨਾ ਬੋਲਦੀ, ਉਹ ਚੁੱਪ-ਚੁੱਪ ਰਹਿੰਦੀ। ਇੱਕ ਦਿਨ ਪ੍ਰੀਤੋ ਨੇ ਉਸ ਨੂੰ ਪਿਆਰ ਨਾਲ ਉਸ ਕਾਲੀ ਰਾਤ ਬਾਰੇ ਪੁੱਛਿਆ ਤਾਂ ਫੁੱਟ-ਫੁੱਟ ਕੇ ਰੋ ਪਈ। ਇੱਕ-ਇੱਕ ਗੱਲ ਮਾਂ ਨੂੰ ਦੱਸ ਦਿੱਤੀ। ਬੇਬਸ ਮਾਂ ਕੀ ਕਰਦੀ, ਰੋ ਧੋ ਕੇ ਚੁੱਪ ਹੋ ਗਈ ਅਤੇ ਫਿਰ ਉਹੀ ਗੱਲ ਦੁਹਰਾ ਦਿੱਤੀ ਕਿ ਧੀਏ, ਆਪਣਾ ਮੂੰਹ ਨੂੰ ਤਾਲਾ ਲਾ ਲੈ, ਕਿਸੇ ਨੇ ਯਕੀਨ ਨਹੀਂ ਕਰਨਾ, ਤੇਰੇ ਪਿਓ ਨੇ ਛੱਡਣਾ ਨਹੀਂ ਆਪਾਂ ਨੂੰ, ਜੇ ਉਹਨੂੰ ਪਤਾ ਲੱਗ ਗਿਆ ਤਾਂ। ਕੰਮੋ ਕੁਝ ਨਾ ਬੋਲੀ, ਪਰ ਅੰਦਰੋਂ ਉਹ ਸੌ ਮੌਤਾਂ ਇੱਕੋ ਵਾਰੀ ਹੀ ਮਰ ਗਈ ਸੀ। ਸਮਾਂ ਬੀਤਣ ਲੱਗਾ। ਕੰਮੋ ਦਾ ਸਰੀਰ ਭਾਰਾ ਜਿਹਾ ਦਿਖਣ ਲੱਗਾ। ਉਹ ਕੁਝ ਹੀ ਢੰਗ ਨਾਲ ਖਾਣਾ ਖਾਂਦੀ। ਇੱਕ ਦਿਨ ਉਸਦੇ ਢਿੱਡ ਵਿੱਚ ਬਹੁਤ ਜ਼ੋਰ ਨਾਲ ਦਰਦ ਉੱਠਿਆ ਤਾਂ ਪ੍ਰੀਤੋ ਢਿੱਡ ਮਲਣ ਵਾਲੀ ਦਾਈ ਨੂੰ ਬੁਲਾ ਲਿਆਈ ਕਿ ਸ਼ਾਇਦ ਗੋਲਾ ਧਰਨ ਨਾਲ ਹਿੱਲ ਗਿਆ ਹੋਵੇ। ਦਾਈ ਨੇ ਪੇਟ ਨੂੰ ਹੱਥ ਲਾਉਂਦੇ ਪ੍ਰੀਤੋ ਨੂੰ ਦੱਸ ਦਿੱਤਾ ਕਿ ਕੁੜੀਏ ਦਾ ਤਾਂ ਪੈਰ ਭਾਰਾ ਹੋ ਗਿਆ। ਪ੍ਰੀਤੋ ਸਿਰ ਫੜ ਕੇ ਬੈਠ ਗਈ ਤੇ ਬੋਲੀ, ਇਹ ਕੀ ਕਹਿ ਰਹੀ ਤੂੰ ਚਾਚੀ? ਨੀ ਪ੍ਰੀਤੋ, ਮੇਰਾ ਤਾਂ ਇਹ ਨਿੱਤ ਦਾ ਕੰਮ ਹੈ, ਮੈਂ ਤੈਨੂੰ ਝੂਠ ਨਹੀਂ ਮਾਰਦੀ। ਟਾਈਮ ਵੀ ਬਹੁਤਾ ਟੱਪ ਗਿਆ ਹੁਣ ਤਾਂ, ਤੁਹਾਨੂੰ ਪਤਾ ਨਹੀਂ ਲੱਗਾ ਇਹ ਕਿੱਥੋਂ ਮੂੰਹ ਕਾਲਾ ਕਰਵਾ ਕੇ ਆ ਗਈ। ਬੁੱਢੀ ਦਾਈ ਗੁੱਸੇ ਵਿੱਚ ਬੋਲੀ। ਪ੍ਰੀਤੋ ਨੇ ਰੋ ਰੋ ਕੇ ਸਾਰੀ ਗੱਲ ਦਾਈ ਨੂੰ ਦੱਸ ਦਿੱਤੀ। ਦਾਈ ਗੱਲ ਸੁਣ ਕੇ ਚੁੱਪਚਾਪ ਉੱਥੋਂ ਚਲੀ ਗਈ, ਪਰ ਉਸਨੇ ਸਾਰੇ ਪਿੰਡ ਵਿੱਚ ਇਹ ਗੱਲ ਅੱਗ ਵਾਂਗ ਫੈਲਾ ਦਿੱਤੀ। ਹਰਬਿਲਾਸ ਨੂੰ ਇਸ ਗੱਲ ਦਾ ਪਤਾ ਲੱਗ ਗਿਆ। ਘਰ ਵਿੱਚ ਬਹੁਤ ਕਲੇਸ਼ ਹੋਇਆ। ਕੰਮੋ ਅਤੇ ਪ੍ਰੀਤੋ ਨੂੰ ਹਰਬਿਲਾਸ ਨੇ ਬੁਰੀ ਤਰ੍ਹਾਂ ਕੁੱਟਿਆ। ਕੰਮੋ ਦਾ ਘਰੋਂ ਨਿਕਲਣਾ ਬਿਲਕੁਲ ਬੰਦ ਕਰ ਦਿੱਤਾ ਗਿਆ। ਇੱਕ ਦਿਨ ਸ਼ਾਮ ਨੂੰ ਕੰਮੋ ਨੂੰ ਮਾਤ੍ਰਤਵ ਪੀੜਾਂ ਸ਼ੁਰੂ ਹੋ ਗਈਆਂ। ਪ੍ਰੀਤੋ ਨੇ ਹਰਬਿਲਾਸ ਨੂੰ ਡਾਕਟਰ ਨੂੰ ਬੁਲਾਉਣ ਲਈ ਕਿਹਾ ਤਾਂ ਪਹਿਲਾਂ ਤਾਂ ਹਰਬਿਲਾਸ ਨੇ ਮਾਂ ਧੀ ਦੋਵਾਂ ਨੂੰ ਬਹੁਤ ਮਾਰਿਆ। ਫਿਰ ਪਿੰਡ ਵਾਲੇ ਉਸੇ ਡਾਕਟਰ ਨੂੰ ਬੁਲਾ ਲਿਆਇਆ ਜਿਸ ਨੇ ਉਸਦਾ ਇਲਾਜ ਕੀਤਾ ਸੀ। ਉਸਨੇ ਹਰਬਿਲਾਸ ਨੂੰ ਸੱਚ ਦੱਸਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਸਨੇ ਡਾਕਟਰ ਦੀ ਇੱਕ ਨਾ ਸੁਣੀ ਅਤੇ ਕਿਹਾ, ਜੋ ਤੈਨੂੰ ਕਰਨ ਲਈ ਕਿਹਾ ਉਹ ਚੁੱਪਚਾਪ ਕਰ। ਕੰਮੋ ਦਰਦਾਂ ਨਾਲ ਚੀਕ ਰਹੀ ਸੀ। ਗੁਲਜ਼ਾਰੀ ਆਪਣੇ ਵਿਹੜੇ ਵਿੱਚ ਖੇਡ ਰਿਹਾ ਸੀ। ਉਹ ਚੀਕਾਂ ਸੁਣ ਕੇ ਖੇਡਣਾ ਭੁੱਲ ਕੇ ਕੰਮੋ ਦੇ ਘਰ ਪੁੱਜ ਗਿਆ ਤੇ ਵਿਹੜੇ ਵਿੱਚ ਕੰਮ ਕਰਦੀ ਉਸਦੀ ਭੈਣ ਨੂੰ ਕੰਮੋ ਦੇ ਰੋਣ ਦਾ ਕਾਰਨ ਪੁੱਛਿਆ। ਉਸਨੇ ਝਿੜਕ ਕੇ ਉਸ ਨੂੰ ਤੋਰ ਦਿੱਤਾ। ਗੁਲਜ਼ਾਰੀ ਗਲੀ ਵਿਚਲੀ ਖਿੜਕੀ ਦੀਆਂ ਚਿੱਤਾਂ ਵਿੱਚੋਂ ਸਭ ਕੁਝ ਦੇਖ ਰਿਹਾ ਸੀ। ਡਾਕਟਰ ਨੇ ਕੰਮੋ ਦੇ ਕੁਝ ਟੀਕੇ ਲਾਏ। ਹਰਬਿਲਾਸ ਨੇ ਉਸ ਨੂੰ ਕੁਝ ਰੁਪਏ ਦਿੱਤੇ ਅਤੇ ਉੱਥੋਂ ਜਾਣ ਲਈ ਆਖ ਦਿੱਤਾ। ਡਾਕਟਰ ਚੁੱਪਚਾਪ ਉੱਥੋਂ ਚਲਾ ਗਿਆ। ਹਰਬਿਲਾਸ ਨੇ ਸਿਰਹਾਣਾ ਚੁੱਕ ਕੇ ਕੰਮੋ ਦੇ ਮੂੰਹ 'ਤੇ ਰੱਖ ਉਸ ਦਾ ਸਾਹ ਘੁੱਟ ਦਿੱਤਾ। ਕੰਮੋ ਬਹੁਤ ਛਟਪਟਾਈ। ਕੁਝ ਦੇਰ ਬਾਅਦ ਉਹ ਸ਼ਾਂਤ ਹੋ ਗਈ। ਉਸਨੇ ਸਿਰਹਾਣਾ ਇੱਕ ਪਾਸੇ ਸੁੱਟ ਕੇ ਕੰਮੋ ਦੇ ਉੱਪਰ ਥੁੱਕ ਦਿੱਤਾ। ਇਹ ਧੱਕਾ ਮੁੱਕੀ ਵਿੱਚੋਂ ਕੰਮੋ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ, ਜਿਸ ਨੂੰ ਹਰਬਿਲਾਸ ਨੇ ਆਪਣੇ ਹੱਥੀਂ ਗਲਾ ਘੁੱਟ ਕੇ ਮਾਰ ਦਿੱਤਾ।
ਕਮਜ਼ਾਤ ਅਣਵਿਆਹੀ ਮਾਂ ਬਣ ਕੇ ਮੇਰੇ ਮੂੰਹ 'ਤੇ ਕਾਲਖ ਮਲ ਦਿੱਤੀ। ਇੱਕ ਵਾਰੀ ਫਿਰ ਥੁੱਕ ਕੇ ਉਹ ਬਾਹਰ ਨਿਕਲ ਗਿਆ। ਪ੍ਰੀਤੋ ਬੁਰੀ ਤਰ੍ਹਾਂ ਰੋ ਰਹੀ ਸੀ। ਹਰਬਿਲਾਸ ਨੇ ਉਸ ਨੂੰ ਕੜਕ ਕੇ ਕਿਹਾ, ਸਾਹ ਪੀ ਜਾ, ਨਹੀਂ ਤਾਂ ਉਸ ਕੁਲੱਛਣੀ ਦੇ ਨਾਲ ਹੀ ਲੰਮੀ ਪਾ ਦਊਂ। ਇਹ ਸਭ ਦੇਖ ਗੁਲਜ਼ਾਰੀ ਬਹੁਤ ਸਹਿਮ ਗਿਆ। ਡਰ ਕੇ ਉੱਥੇ ਆਪਣੇ ਘਰ ਜਾ ਕੇ ਰਜਾਈ ਵਿੱਚ ਦੁਬਕ ਕੇ ਸੌਂ ਗਿਆ। ਦਰਅਸਲ ਉਹੀ ਡਰ ਉਸਦੇ ਮਨ ਵਿੱਚ ਘਰ ਕਰ ਗਿਆ ਸੀ ਅਤੇ ਉਸਨੂੰ ਪੈਨਿਕ ਅਟੈਕ ਆਉਣ ਲੱਗ ਪਏ ਸਨ, ਜਿਸ ਨੂੰ ਉਸਦੇ ਘਰ ਵਾਲੇ ਸਮਝਦੇ ਸਨ ਕਿ ਕੰਮੋ ਹੀ ਉਸਨੂੰ ਚੰਬੜੀ ਹੋਈ ਹੈ। ਹਨੇਰਾ ਹੋ ਚੁੱਕਿਆ ਸੀ। ਹਰਬਿਲਾਸ ਨੇ ਆਪਣੇ ਰੇਹੜੇ 'ਤੇ ਬਾਲਣ ਕੰਮੋ ਅਤੇ ਨਵਜੰਮਿਆ ਬੱਚਾ ਢੋ ਕੇ ਸ਼ਮਸ਼ਾਨ ਘਾਟ ਲਿਜਾ ਰਾਤੋਂ ਰਾਤ ਸੰਸਕਾਰ ਕਰ ਦਿੱਤਾ। ਸਵੇਰ ਨੂੰ ਪਿੰਡ ਵਿੱਚ ਰੌਲਾ ਪੈ ਗਿਆ, ਕੰਮੋ ਮਰ ਗਈ, ਕੰਮੋ ਮਰ ਗਈ। ਸਭ ਇੱਕ ਦੂਜੇ ਦੇ ਮੂੰਹ ਨਾਲ ਮੂੰਹ ਜੋੜ ਗੱਲਾਂ ਕਰ ਰਹੇ ਸਨ, ਪਰ ਕੰਮੋ ਨੂੰ ਨਿਆਂ ਦਿਵਾਉਣ ਵਾਲਾ ਕੋਈ ਵੀ ਨਹੀਂ ਸੀ। ਸੋ ਇਸ ਦੇ ਨਾਲ ਹੀ ਇਹ ਕਹਾਣੀ ਖਤਮ ਹੁੰਦੀ ਹੈ, ਅਣਵਿਆਹੀ ਮਾਂ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਦੱਸਿਓ।